ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ?
ਐਨ ਵਧੀਆ ਜੀ।
ਮਾਲ ਪਸ਼ੂ ਲੋਟ ਹੈ ਜੀ?
ਮਾਲ ਪਸ਼ੂ ਲੋਟ ਹੈ ਵੀਰੇ।
ਪਹੁੰਚ ਗਏ ਫਿਰ ਅੱਜ ਮੇਲੇ 'ਚ?
ਐਨ ਹਾਂ।
ਕਿੰਨਾ ਕੁ ਚਿਰ ਪਹਿਲਾਂ ਤਿਆਰੀ ਕਰਤੀ ਸੀ ਮੇਲੇ ਦੀ ਜੀ?
ਮੇਲੇ ਦਾ ਵੀ ਇੱਕ ਦੋ ਦਿਨ ਪਹਿਲਾਂ ਹੀ ਕਰੀ ਸੀ। ਹਾਂ, ਬਹੁਤੇ ਦਿਨ ਪਹਿਲਾਂ ਬਸ ਚੋ।
ਅੱਛਾ, ਵੀ ਜਾਨੀ ਚਾਅ ਬਹੁਤ ਸੀ ਮੇਲੇ ਦਾ। ਤੇ ਪਹਿਲੀ ਵਾਰ ਪਹੁੰਚੇ ਹੋ ਇਸ ਮੇਲੇ ਦੇ ਉੱਪਰ ਜੀ?
ਪਹਿਲੀ ਵਾਰ।
ਠੀਕ ਹੈ, ਤੇ ਪਹਿਲੀ ਵਾਰ ਬਾਈ ਪਹੁੰਚਿਆ ਇਸ ਮੇਲੇ ਦੇ ਉੱਪਰ ਤੇ ਜ਼ਿਆਦਾ ਮਤਲਬ ਕਾਲੀਆਂ ਤੇ ਲੋਹੀਆਂ ਹੀ ਲੈ ਕੇ ਆਏ ਹੋ ਅੱਜ, ਹਨਾ?
ਹਾਂ, ਬਾਈ ਦਾ ਰੰਗ ਵੀ ਦੋਨੇ ਫੇਮਸ ਨੇ, ਕਾਲਾ ਤੇ ਲੋਹਾ।
ਠੀਕ ਹੈ, ਲੈ ਬਾਈ ਆ ਖੁੰਡਾ ਫੜ। ਅੱਛਾ ਜੀ, ਫੇਮਸ ਰੰਗ ਨੇ ਬਾਈ ਦੇ ਇਹ।
ਬਾਈ ਦੇ, ਹਾਂ।
ਤੇ ਬਾਈ ਜ਼ਿਆਦਾ ਕਿਹੜਾ ਰੰਗ ਪਸੰਦ ਕਰਦਾ ਹੈ?
ਬਸ ਦੋਏ ਕਾਲਾ ਔਰ ਲੋਹਾ।
ਠੀਕ ਹੈ।
ਵੈਸੇ ਤਾਂ ਬਹੁਤੇ ਹੁੰਦੇ, ਬੱਕਰੀ ਚੰਗੀ ਹੋਣੀ ਚਾਹੀਦੀ ਹੈ, ਰੰਗ ਨੂੰ ਵੀ ਕੁਛ ਨਹੀਂ ਹੈਗਾ ਵੈਸੇ ਪੁੱਤ। ਵੈਸੇ ਬੱਕਰੀ ਬਹੁਤ ਹੀ ਚੰਗੀ ਹੋਣੀ।
ਠੀਕ ਹੈ। ਠੀਕ ਹੈ ਜੀ, ਜਾਨੀ ਬੱਕਰੀ ਥੱਲੋਂ ਵਧੀਆ ਹੋਵੇ, ਜਾਨੀ ਬਾਡੀ ਸਟਰਕਚਰ ਵਧੀਆ ਹੋਵੇ।
ਹਾਂ ਹਾਂ, ਥੱਲੋਂ ਹੀ ਵਧੀਆ ਹੋਵੇ ਬੱਕਰੀ ਦੀ ਬੋਡੀ ਸਟਰਕਚਰ, ਜਿਹੜੀ ਭੁੱਖ ਹੈ ਬੱਕਰੀ ਦੀ ਇਹ ਨਾ, ਇਸ ਤਰ੍ਹਾਂ ਦੇ ਘੋੜੀਆਂ ਦੇ ਉਹਦੇ ਨਾਲ ਦੇਖਦੇ ਆ ਬੱਕਰੀ ਨੂੰ।
ਠੀਕ ਹੈ।
ਤਾਂ ਘੋੜੀਆਂ ਦੇਖਦੇ ਨਾ, ਬੜੀ ਲੰਬੀ ਹੋਵੇ ਬੱਕਰੀ।
ਅੱਛਾ,
ਹਾਂ, ਉਹ ਹਿਸਾਬ ਕਿਤਾਬ ਨਾਲ ਅਸੀਂ ਬੱਕਰੀ ਲੈਂਦੇ, ਉਹ ਨਹੀਂ ਬੱਕਰੀ ਕੋਈ ਕਿਸੇ ਦੀ ਫੜ ਕੇ ਲਈਏ, ਚੰਗਾ ਨਸਲ ਚੰਗਾ ਹੋਣਾ ਚਾਹੀਦਾ।
ਵੀ ਜਾਨੀ ਮਤਲਬ ਜਾੜਾ ਮਗਰੋਂ ਪੁਰਾਣਾ ਵਧੀਆ ਹੋਣਾ ਚਾਹੀਦਾ ਬੱਕਰੀਆਂ ਦਾ।
ਹਾਂ, ਪੁਰਾਣਾ ਉਹ ਫਿਰ ਬੱਕਰੀ ਫਿਰ ਮੇਮਣੇ ਵਧੀਆ ਦੇਈ ਜਾਂਦੀ ਪਿੱਛੇ ਤੱਕ, ਜੇ ਪਿੱਛੇ ਨੂੰ ਵੀ ਜਾਊਗੀ ਸੂੰਦੀ ਨਾ ਉਹ, ਤਾਂ ਵੀ ਫਿਰ ਬੱਚੇ ਵਧੀਆ ਦੇ ਦਿੰਦੀ ਹੈ।
ਹਾਂਜੀ, ਜਾਨੀ ਇਹ ਬੱਕਰੀਆਂ ਦੀ ਖਾਸੀਅਤ ਹੈ ਅੰਬਰਸਰੀਆਂ ਦੀ, ਇਹ ਪਿੱਛੇ ਨੂੰ ਵੱਧ ਸੂੰਦੀਆਂ ਨੇ, ਹਨਾ?
ਜੇ ਹੁਣ ਬੱਕਰੀ ਪਿੱਛੇ ਨੂੰ, ਹਾਂ, ਜਿਸ ਤਰ੍ਹਾਂ ਹੁਣ ਰੱਬੋਂ ਵਾਲੀਆਂ ਬੱਕਰੀਆਂ ਬਾਈ, ਕਹਿੰਦੇ ਸੁਨੱਖੀਆਂ ਬਹੁਤ ਹੈ ਇਹ, ਹਨਾ।
ਹਾਂਜੀ, ਠੀਕ ਹੈ।
ਇੱਕ ਇਹ ਬੱਕਰੀਆਂ ਨਾਲ ਦੀਆਂ ਬੱਕਰੀਆਂ ਹੈ ਨਹੀਂ, ਮਿਲਦੀਆਂ ਨਹੀਂ ਹੈਗੀਆਂ ਨਾਲ ਦੁਆਲੇ। ਜੇ ਇੱਕ ਦੋ ਤਾਰੀ ਕੋਲ ਦੇ ਤਰ੍ਹਾਂ ਸਾਂਭੀ ਵਾਲੀਆਂ ਬੱਕਰੀਆਂ ਹਨਾ, ਉਹ ਤੋਂ ਲਈਆਂ, ਉਹ ਤਾਰੀ ਦਾ ਗਾਂ ਪੱਠਾ ਪੁੱਠਾ ਦੇਈ ਵੀ ਆਲੇ ਦੁਆਲੇ ਉਹਨਾਂ ਬੰਦਿਆਂ ਨੇ ਜਦੋਂ ਆਪਾਂ ਨੂੰ ਵਿਚਾਰਿਆਂ ਨੂੰ ਦਈਆਂ ਸਭ ਨੇ, ਜਵਾਬ ਨਹੀਂ ਦਿਆ ਕਿਸੇ ਨੇ ਵੀ।
ਵੀ ਜਾਨੀ ਹਾਂਜੀ, ਠੀਕ ਹੈ। ਠੀਕ
ਜਿਹਦੇ ਕੋਲ ਬੱਕਰੀ ਲੈਣ ਚਲੇ ਗਏ, ਸਾਰੇ ਬੰਦੇ ਨੇ ਆਪਣੀ ਇੱਜ਼ਤ ਕਰੀ।
ਠੀਕ ਹੈ ਜੀ। ਵੀ ਹੁਣ ਕਿੰਨੇ ਕੁ ਪਸ਼ੂ ਨੇ ਆਪਣੇ ਰੱਬੋ ਵਾਲੇ ਆਸਰੇ ਦੇ ਵਿੱਚੋਂ?
ਵੀ ਰੱਬੋ ਵਾਲੇ ਅਸਰੇ ਚ ਹੁਣ ਸਾਡੇ ਕੋਲ 20 ਕੁ ਪਸ਼ੂ ਹੋਣੇ ਆ, ਜਿਹੜੇ ਹੁਣ ਪੰਜ ਚਾਰ ਛੋਟੀਆਂ ਪੱਠਾਂ ਗਏ ਆ, ਹੁਣ ਆਪਣੇ ਕੋਲ ਬੱਕਰਾ ਇਹ ਤਿਆਰ ਕਰਿਆ ਆਪਾਂ ਨੇ।
ਅੱਛਾ ਜੀ, ਠੀਕ ਹੈ।
ਹੁਣ ਇਹ ਰੱਬੋ ਵਾਲੇ ਆਸਰੇ ਚ ਬੱਕਰਾ ਏ, ਆਪਾਂ ਨੇ ਹੁਣ ਤਿੰਨ ਚਾਰ ਬੱਕਰੀਆਂ ਐਤਕੀ ਐਤਕੀ ਲਈਆਂ ਥੋੜੇ ਦਿਨ ਤੋਂ।
ਠੀਕ ਹੈ। ਇੱਕ ਤਾਂ ਮੈਂ ਆਹ ਲਈ ਆ ਨਾ ਪੱਠ, ਇਹ ਤਾਰੀ ਵੀਰ ਤੋਂ ਲਈ ਆ ਹਨਾ ਬੱਦੂ?
ਹਾਂ, ਆ ਬੁੱਧੂ ਦੱਸੂ ਹੋਰ ਤੈਨੂੰ।
ਇਹ ਤਾਰੀ ਮਾਮੇ ਤੋਂ ਲਈ ਤੀ।
ਤੇ ਦੇਖ ਲਓ ਬਾਈ, ਉਦੋਂ ਕੁਝ ਹੋਰ ਸੀ ਪੱਠ ਤੇ ਬਾਈ ਨੇ ਕੁਝ ਹੋਰ ਬਣਾਤੀ ਹਨਾ।
ਹਾਂ, ਬਾਈ ਨੇ ਕੋਈ ਹੋਰ ਬਣਾਤੀ। ਹਾਂ,
ਦੇਖੋ ਵੀਰੇ, ਰਾਜੀ ਹੋ ਗਈ ਪੱਠ ਪਹਿਲਾਂ ਨਾਲੋਂ। ਤੇ ਹਲੇ ਗੱਭਣ ਤਾਂ ਨਹੀਂ ਕਰਾਈ?
ਨਾ ਹਲੇ ਨਹੀਂ ਕਰਾਈ, ਹੁਣ ਗਾਹਾਂ ਭਾਦੋਂ ਜਾ ਕੇ ਕਰਾਵਾਂਗੇ ਇਹਨੂੰ।
ਠੀਕ ਆ, ਤਾਂ ਮਤਲਬ ਫੈੜ ਆ ਪੱਠ ਨਾ, ਮੈਂ ਉਸ ਸੁਰੇ ਦੁੱਧ ਦਿੰਦੀ ਆ, ਇਹ ਉਹੀ ਆ।
ਇਹ ਫੈੜ ਪੱਠ ਹੈ ਜੀ। ਹਾਂ, ਉਹੀ ਉਹੀ।
ਤੇ ਦੇਖ ਲਓ ਵੀਰੇ, ਫੈੜ ਪੱਠ ਹੈ ਤੇ ਹਲੇ ਦੁੱਧ ਦਿੰਦੀ ਆ, ਹਲੇ ਸੂਈ ਨੀ ਇੱਕ ਵਾਰ ਵੀ। ਤੇ ਚਮਕ ਚਮਕ ਬਹੁਤ ਹੈ ਤੇ ਕੰਨਾਂ ਵੀ ਦੇਖ ਸਕਦੇ ਹੋ ਵੀ ਕਿੰਨੀ ਚੌੜੀ ਹੈ ਤੇ ਬਹੁਤ ਲੰਬੇ ਕੰਨ ਨੇ ਤੇ ਸਿੰਗੀਆਂ ਦੇਖ ਸਕਦੇ ਹੋ ਪੱਠਾਂ ਦੀਆਂ। ਇਹੋ ਜਿਹੀਆਂ ਪਸੰਦ ਕਰਦਾ ਨਾ ਜ਼ਿਆਦਾ ਬਾਈ।
ਇਹੋ ਜਿਹੀਆਂ ਨੂੰ ਬਾਈ ਪਸੰਦ ਕਰਦਾ ਜ਼ਿਆਦਾ ਜੀ।
ਸਕਦੇ ਜਿਵੇਂ ਘੋੜੀ ਖੜਦੀ ਹੁੰਦੀ ਆ, ਉਵੇਂ ਪੱਠ ਦੀ ਬਣਤਰ ਹੈ, ਖੜਨ ਦੀ ਬਹੁਤ ਸ਼ੌਕੀਨ ਹੈ। ਤੇ ਦੇਖ ਸਕਦੇ ਹੋ ਬਾਈ। ਤੇ ਹੋਰ ਫੜ ਲੈ ਤੂੰ, ਜੋੜੀ ਵਧੀਆ ਜੀ, ਸੋਹਣੀਆਂ ਸੋਹਣੀਆਂ।
ਜੰਗੋ ਲਾ।
ਤੇ ਇੱਕ ਜੋੜੀ ਹੋਰ ਲਿਆਂਦੀ ਹਨਾ ਬਾਈ ਲੋਹੀਆਂ ਦੀ।
ਹਾਂ ਜੀ,
ਤੇ ਆਹ ਦੇਖ ਸਕਦੇ ਹੋ ਨਾ, ਉੱਚੇ ਮੱਥੇ ਵਾਲੀ ਬੱਕਰੀ ਹੈ।
ਉੱਚੇ ਮੱਥੇ ਚ ਜੀ,
ਠੀਕ ਹੈ, ਇਹ ਵੀ ਲੋਹੀ ਪੱਕੀ ਹਨਾ, ਤੇ ਲੰਬੀ ਲੁੰਜੀ ਬਹੁਤ ਹੈ ਨਾ ਬੱਕਰੀ, ਤੇ ਕੰਨ ਕੁੰਨ ਬਹੁਤ ਹੈ।
ਪੱਕੀ ਲੋਹੀ। ਹਾਂ ਜੀ, ਹਾਂ ਜੀ।
ਇਹ ਵੀ ਮੁੱਲ ਲਈ ਹੈ ਬਾਈ ਨੇ?
ਇਹ ਵੀ ਬਾਈ ਨੇ ਮੁੱਲ ਲਈ ਆ ਦਾਰ ਤੇ ਸਰੌਦ ਵਾਲੇ ਤੇ। ਇਹ ਵੀ ਤਾਰੀ ਵਾਲੀਆਂ ਬੱਕਰੀਆਂ ਚੋਂ।
ਠੀਕ ਹੈ।
ਬਾਈ ਦਾਰ ਤਾਰੀ ਦੇ ਘਰੋਂ ਮੈਂ ਨਹੀਂ ਪੱਠ ਲੈ ਗਿਆ ਤਾ ਇਹ।
ਠੀਕ ਹੈ, ਉਹ ਵੀ ਯਾਰ ਦੋਸਤ ਨੇ ਹਨਾ ਉਹ?
ਹਾਂ, ਇਕੱਠੇ ਰਹਿਣ ਵਾਲੇ ਬੰਦੇ, ਉਹ ਵੀ ਵਧੀਆ ਬਣਦੀ ਉਹਨਾਂ ਦੀ।
ਠੀਕ ਹੈ, ਠੀਕ ਹੈ। ਦੇਖ ਸਕਦੇ ਹੋ ਬਾਈ, ਆਹ ਦਾਰ ਬਾਈ ਲਵੋ ਲਈ ਹੈ ਤੇ ਆਹ ਵਾਲਾ ਉੱਥੋਂ ਲਈ ਆ ਮੰਡਾਲੀ ਸ਼ਰੀਫ ਤੋਂ ਹਨਾ?
ਇਹ ਮੰਡਾਲੀ ਸ਼ਰੀਫ ਤੋਂ ਰਹੀ ਹੈ ਬਾਈ ਕਾਲੇ ਤੋਂ, ਤਲਵੰਡੀ ਵਾਲੇ ਤੋਂ ਲਵਈ ਆ, ਹਾਂ।
ਕਾਲੇ ਤੋਂ, ਤਲਵੰਡੀ ਵਾਲੇ ਤੋਂ। ਆਹ ਇੱਥੇ ਲਵੀ ਪਿੰਡ ਆ ਉਹਦਾ ਹਨਾ। ਦੇਖ ਸਕਦੇ ਹੋ ਬਾਈ, ਆਹ ਬੱਕਰੀਆਂ ਬਾਈਆਂ ਨੇ ਨਵੀਆਂ ਲਈਆਂ ਨੇ ਐਤਕੀ। ਤੇ ਦੇਖ ਲਓ ਬਾਈ, ਕੋਰਾ ਬੱਕਰੀ ਆ, ਬਹੁਤ ਹੱਡਾਂ ਪੈਰਾਂ ਦੀ ਭਾਰੀ ਬੱਕਰੀ ਆ ਹਨਾ। ਬਹੁਤ ਸ਼ੌਕੀਨ ਬੱਕਰੀ ਆ ਜਾਨੀ ਜਿਹੜਾ
ਚੱਕ ਲੈ ਜਾਲੀ ਚੱਕ।
ਜੰਗ ਕਰਕੇ ਆ। ਕਰ ਲਾ ਵੀਰੇ ਕਲਿੱਪ ਹੀ ਕੱਟ ਲਾ। ਇਹਨਾਂ ਤਾਂ ਵੀਰੇ ਇਹਨਾਂ ਦੀਆਂ ਚੀਜ਼ਾਂ ਪਤਾ ਕੀ ਹੈ, ਨਾ ਤਾਂ ਸਿੰਗ ਰਲੇ, ਨਾ ਮੂੰਹ, ਨਾ ਕੰਨ, ਨਾ ਥਣ ਥੱਲਾ।
ਠੀਕ ਹੈ।
ਠੀਕ ਹੈ ਨਾ, ਇਹ ਖਾਸੀਅਤ ਹੈ ਬੱਕਰੀਆਂ ਦੇ ਵਿੱਚ, ਬਣਤਰ ਵੀ ਇਹਨਾਂ ਦੀ ਲੱਗੇ ਆ।
ਅੱਛਾ ਵੀ ਅੱਡੇ ਦੀਦੀਆਂ ਨੇ ਸਾਰੀਆਂ ਬੱਕਰੀਆਂ ਦੇ ਵਿੱਚੋਂ।
ਰੱਬ ਵਾਲੇ ਅੱਡੇ ਬਸ ਅੱਡੇ ਦੇਖਦੀਆਂ ਨੇ। ਹਾਂ, ਹੁਣ ਸਾਨੂੰ ਅਸੀਂ ਜਿੱਥੇ ਮਰਜ਼ੀ ਬੱਕਰੀ ਹੋਵੇ, ਅਸੀਂ 100 ਬੱਕਰੀ ਬੱਕਰੀ ਪਛਾਣ ਕੇ ਦੱਸ ਦਿੰਦੇ ਆ ਵੀ ਇਹ ਰੱਬ ਵਾਲੀਆਂ ਬੱਕਰੀਆਂ ਚੋਂ।
ਅੱਛਾ ਜੀ, ਠੀਕ ਹੈ।
ਹਾਂ ਜੀ।
ਦੇਖ ਸਕਦੇ ਹੋ ਬਾਈ, ਪੱਕੀਆਂ ਲੋਹੀਆਂ ਨੇ ਹਨਾ, ਜਮੀ ਤੇਲੂਆ ਰੰਗ ਸਰੋਂ ਦਾ ਜਿਵੇਂ ਹੁੰਦਾ।
ਪੱਕੀਆਂ ਲੋਹੀਆਂ, ਹਾਂ। ਹਾਂ ਜੀ।
ਤੇ ਪੁੜੇ ਪਾੜੇ ਬਹੁਤ ਚੌੜੇ ਨੇ ਬੱਕਰੀਆਂ ਦੇ ਤੇ ਥੱਲੋਂ ਬਹੁਤ ਚੰਗੀਆਂ ਨੇ ਹਨਾ, ਜਿਹੜੀ ਗੱਲ ਹੈ।
ਥੱਲੋਂ ਬਹੁਤ ਪੱਕੀਆਂ ਨੇ, ਹਾਂ।
ਤੇ ਇਹ ਬੱਕਰੀਆਂ ਦੀ ਖਾਸੀਅਤ ਹੈ।
ਇਹੀ ਬੱਕਰੀਆਂ 'ਚ ਖਾਸੀਅਤ ਇਹਨਾਂ 'ਚ। ਹਾਂ, ਥੱਲੇ ਦੀਆਂ ਪੂੜੇ ਹਨਾ, ਪੁੰਛਾਂ ਇਹਨਾਂ
ਤੇ ਹੋਰ ਜੋੜੀ ਫੜ।
ਕੱਟ
ਦੀ।
ਤੇ ਇਹ ਤਾਂ ਮੈਨੂੰ ਲੱਗਦਾ ਬਾਈ ਹਾਈਟ 'ਚ ਹੀ ਬਹੁਤ ਨੇ ਹਨਾ ਬੱਕਰੀਆਂ, 42 42 ਹੋਊ ਹਨਾ ਹਾਈਟ।
ਪੂਰੀਆਂ ਬੇਸ ਹੈ ਜੀ ਬੱਕਰੀਆਂ ਦੀ, ਡਬਲ 42 42, ਹਾਂ ਜੀ।
ਤੇ ਦੇਖ ਲਓ ਵੀਰੇ, ਪਹਿਲਾ ਪਹਿਲਾ ਸੂਆ।
ਪਹਿਲਾ ਪਹਿਲਾ ਸੂਆ ਜੀ ਇਹਨਾਂ ਦਾ। ਹਾਂ ਜੀ, ਹਾਂ ਜੀ,
ਅੱਛਾ ਜੀ, ਦੇਖ ਲਓ ਵੀਰੇ, ਕੰਨ, ਮੂੰਹ, ਸਿੰਗੀਆਂ, ਬਾਕੀ ਕੁਆਲਿਟੀ ਗਰਦਨ ਦੀ ਦੇਖ ਲਓ ਨਾ ਕਿੰਨੀ ਕਾੜ ਹੈ ਦੋਨੇ ਪੱਠਾਂ ਦੀ।
ਹਾਂ ਜੀ,
ਦੇਖ ਸਕਦੇ ਹੋ ਜਮਾ ਇੱਕੋ ਨਕਸ਼ੇ ਦੀ ਜੋੜੀ ਮਿਲਾਈ ਹੋਈ ਆ ਬਾਈਆਂ ਨੇ। ਤੇ ਲੰਬੀਆਂ ਤੇ ਸ਼ਾਈਨਿੰਗ ਬੱਕਰੀਆਂ ਦੇ ਉੱਪਰ, ਤੇ ਹਾਈਟ ਦੀ ਤਾਂ ਬਣਾ 42 42 ਸਾਢੇ ਸਾਢੇ 42 ਹੋਣੀ ਹਨਾ।
ਹਾਂ ਜੀ, ਹਾਂ।
ਇਹੋ ਜਿਹੀਆਂ ਬੱਕਰੀਆਂ ਬਾਈ ਜ਼ਿਆਦਾ ਪਸੰਦ ਕਰਦਾ ਹੈ ਹਨਾ।
ਪਸੰਦ ਕਰਦਾ, ਹਾਂ ਜੀ।
ਦੇਖ ਸਕਦੇ ਹੋ। ਤੇ ਤੇਰਾ ਕੀ ਕਹਿਣਾ ਬਾਈ ਬੁੱਧੂ ਇਹ ਪੱਠਾਂ ਬਾਰੇ?
ਦੇਖਣ ਨੂੰ ਹੁਣ ਦੇਖਣ ਵਾਲੇ ਨੂੰ ਵੀ ਸਭ ਨੂੰ ਪਤਾ ਵੀ ਬਣਤਰ ਵਧੀਆ ਬੱਕਰੀਆਂ ਦੀ ਇੱਕ ਤਾਂ।
ਠੀਕ ਹੈ ਜੀ।
ਚਮੜੀ ਚੂੜੀ ਬਾਹਲੀ ਬਰੀਕ ਹੈ, ਬੱਕਰੀਆਂ ਚੰਗੀਆਂ ਨੇ, ਖੜਤ ਖੁੜਤ ਬਹੁਤ ਆ ਬੱਕਰੀਆਂ ਦੀ।
ਹਾਂਜੀ।
ਤੇ ਉਹ ਹੱਡੀ ਪੈਰੀ ਸਾਫ਼ ਨੇ, ਬੱਕਰੀਆਂ ਖੁੱਲੀਆਂ ਨੇ, ਨੱਕ ਮੂੰਹ ਦੀਆਂ ਸ਼ੌਕੀਨ ਹੈ।
ਤੇ ਨੱਕ ਮੂੰਹ ਦੀਆਂ ਬਹੁਤ ਸ਼ੌਕੀਨ ਨੇ ਹਨਾ।
ਹਾਂ ਜੀ।
ਦੇਖ ਸਕਦੇ ਹੋ ਬਾਈ, ਬਾਈ ਲਾਲਾ ਪਹਿਲੀ ਵਾਰ ਆਇਆ ਹਨਾ ਇੰਦਗੜ੍ਹ ਮੇਲੇ ਤੇ।
ਪਹਿਲੀ ਵਾਰੀ ਆਇਆ ਵੀ ਇੰਦਰਗੜ੍ਹ ਮੇਲੇ ਬਾਈ।
ਠੀਕ ਹੈ। ਤੇ ਆ ਗਾਨੀਆਂ ਹੀ ਮਤਲਬ ਪਾਕਿਸਤਾਨੀ ਪਾ ਕੇ ਲਿਆਏ ਹੋ?
ਹਾਂ, ਬਾਈ ਨੇ ਮੰਗੇ ਤੋਂ ਮੰਗਾਈਆਂ ਨੇ ਤੇ 50 ਕਰਨੀਆਂ ਬਾਈ ਨੇ ਹੁਣ ਹੋਰ ਮੰਗਾਈਆਂ ਨੇ ਮੰਗੇ ਬਾਈ ਤੋਂ।
ਅੱਛਾ, ਵੀ ਜਾਣੀ ਐਨ ਪੂਰਾ ਸ਼ੌਂਕ ਕਰਦਾ ਬਾਈ।
ਸ਼ੌਂਕ ਕਰਦਾ ਬਾਈ, ਹਾਂ ਜੀ।
ਠੀਕ ਹੈ। ਤੇ ਐਨ ਸਜਾ ਕੇ ਲਿਆਇਆ ਬਾਈ ਬੱਕਰੀਆਂ ਨੂੰ।
ਸ਼ੌਂਕ ਦਾ ਮੁੱਲ ਹੈ ਜੀ, ਹਾਂ।
ਤੇ ਪਹਿਲੀ ਵਾਰ ਤੇ ਬਾਈ ਮੇਲਾ ਕਿਵੇਂ ਲੱਗਿਆ ਆਪਾਂ ਨੂੰ ਇਹ?
ਮੇਲਾ ਵੀਰ ਬਹੁਤ ਵਧੀਆ ਏ ਮੇਲਾ ਤਾਂ।
ਠੀਕ ਹੈ, ਵੀ ਜਾਣੀ ਸ਼ੌਂਕ ਸ਼ੂਕ ਦਾ ਐਨ ਵਧੀਆ ਹੋਇਆ।
ਹਾਂ, ਐ ਸ਼ੌਂਕ ਹੈਗਾ, ਥੱਲੇ ਦੇ ਰੇਤਾ ਹੀ ਬਹੁਤ ਵਧੀਆ ਨਾ ਬੈਠਣੇ ਨੂੰ ਬੱਕਰੀਆਂ ਸਾਰਾ ਦਿਨ।
ਠੀਕ ਹੈ,
1 ਵਜੇ ਅਸੀਂ ਤੁਰੇ ਤੇ ਰਾਤ।
ਡੱਬੀਆਂ ਲਾ
ਠੀਕ ਹੈ, ਰਾਤ ਨੂੰ।
ਹਾਂ, ਰਾਤ ਨੂੰ
ਦੋ ਇਕੱਠੀਆਂ,
ਠੀਕ ਹੈ ਜੀ,
ਤੁਸੀਂ ਘੱਟੋ ਘੱਟ ਸਾਨੂੰ ਸਵੇਰੇ ਅਸੀਂ 5-6 ਵਜੇ ਆਏ ਇੱਥੇ।
ਠੀਕ ਹੈ ਜੀ।
ਹਾਂ, ਦੇਖੋ ਜਦ ਐਨ ਬੱਕਰੀਆਂ ਹੁਣ ਐਨ ਫਰੈਸ਼ ਹੋ ਗਈਆਂ ਦੁਬਾਰੇ ਹੈ ਨਾ, ਦੁਬਾਰੇ ਲੋਡ ਕਰਨੇ ਜੋਗੀਆਂ ਵੀ ਐਨ ਰੇਤਾ ਵੀ ਬੱਕਰੀਆਂ ਖੁਸ਼ ਹੈ ਆ ਕੇ।
ਅੱਛਾ, ਹਾਂ ਜੀ, ਹਾਂ, ਠੀਕ ਹੈ।
ਹਾਂਜੀ।
ਤੇ ਮਤਲਬ ਬਾਟ ਵੀ ਬਹੁਤ ਹੋਣੀ ਆਪਣੀ ਤਾਂ ਹਨਾ ਜੀ।
ਬਾਟ ਫਿਰ ਹਾਂ, ਸਾਨੂੰ ਬਾਟ ਘੱਟੋ ਘੱਟ ਪੈ ਜਾਂਦਾ ਹੈ 175 ਕਿਲੋਮੀਟਰ।
ਠੀਕ ਹੈ, ਜਾਣੀ 200 ਕਿਲੋਮੀਟਰ ਦੇ
ਇੱਕ ਆਹ, ਇੱਕ ਆਹ।
ਆ 200 ਕਿਲੋਮੀਟਰ ਮੰਨ ਕੇ ਚੱਲ,
ਲਵੀ ਪੈ ਗਿਆ।
ਉਰੇ ਤੋਂ ਹੀ।
ਠੀਕ ਹੈ, ਜਾਣੀ ਹਾਂ ਜੀ ਹਾਂ, ਵੱਡੀ ਗੱਡੀ ਬਾਈ ਉਹ ਲੈ ਕੇ ਆਇਆ।
ਮੈਂ ਚੰਡੀਗੜ੍ਹ ਸਾਨੂੰ ਇੰਨਾ ਕੁ ਪੈ ਜਾਂਦਾ ਹੈ। ਫਿਰ ਗੱਡੀ ਵੀ ਤੈਨੂੰ ਪਤਾ ਆਰਾਮ ਨਾਲ ਆਉਂਦੀ ਹੈ ਨਾ।
ਤੇ ਮੈਨੂੰ ਲੱਗਦਾ ਹੋਣੀਆਂ 30-35 ਬੱਕਰੀਆਂ ਨਾ ਜੀ।
ਹਾਂ, ਹੁਣ ਐਤਕੀ ਅਸੀਂ ਬਸ 30-35 ਕੇ ਬੱਕਰੀਆਂ ਲਏ, ਹੋਰ ਘਰੇ ਛੱਡਤੀਆਂ, ਪੱਠਾ ਪੁੱਠਾ ਰਹਿ ਗਈਆਂ ਸਾਡੀਆਂ ਘਰੇ ਹਾਲ।
ਇੱਥੇ ਹੀ ਰੱਖੋ, ਪਿੱਛੇ ਰੱਖ, ਪਿੱਛੇ
ਹੁਣ ਊਂ ਤਾਂ ਆਪਣੇ ਲਈ 70-80 ਬੱਕਰੀਆਂ ਵੱਡੀਆਂ ਹੈਗੀਆਂ।
ਹਾਂ, ਉਹ 70-80, ਹਾਂ 70-80 ਬੱਕਰੀਆਂ ਏ।
ਤੇ ਦੇਖ ਸਕਦੇ ਹੋ ਬਾਈ, ਇਹ ਬਾਈ ਮੇਲਿਆਂ ਦਾ ਸ਼ੌਂਕ ਪੂਰਾ ਕਰਦਾ ਹੈ। ਹੋਰ ਲਿਆ ਬਾਈ ਫੜ ਕੇ।
ਇੱਧਰੋਂ ਲਾ, ਸਿੱਧੀ ਹੋਈ।
ਕਿਉਂ ਬਾਈ ਬੁੱਧੂ?
ਹਾਂਜੀ।
ਇਹ ਲਾਲੇ ਨੇ ਮੋਤੀਆਂ ਦੇ ਮਣਕਿਆਂ ਚੋਂ ਕੱਲੀ ਕੱਲੀ ਖਰੀਦੀ ਹੋਣੀ, ਇਕੱਠੀਆਂ ਤਿਆਰ ਕਰੀਆਂ ਨੇ।
ਕੱਲੀ ਕੱਲੀ, ਹਾਂ ਜੀ, ਪਰੋ ਕੇ ਲੱਤੀ ਇਹ। ਬਸ ਹੁਣ ਇਕੱਠੀਆਂ ਲਾ ਲਓ ਚਾਹੇ ਕੁਛ ਵੀ ਲਾ ਲਓ, ਅੱਜ ਵਧੀਆ ਇਕੱਠੀਆਂ ਹੋ ਗਈਆਂ ਬਾਈ ਲਵੇ।
ਕੱਲੀਆਂ ਕੱਲੀਆਂ ਲਿਆਂਦੀਆਂ ਨੇ ਬਾਈ ਨੇ ਤਾਂ।
ਕੱਲੀ ਕੱਲੀ ਇੱਕ ਇੱਕ ਛਾਂਟ ਕੇ ਲੈਂਦਾ ਜੀ ਬਾਈ, ਜਿਵੇਂ ਮੇਲੇ ਚੋਂ ਕੋਈ ਇੱਕ ਮਣਕਾ ਹੀ ਪਸੰਦ ਆਉਂਦਾ ਨਾ,
ਹਾਂ, ਚਾਹੇ ਜਿੰਨੇ ਮਰਜ਼ੀ ਰੁਪਏ ਮੰਗ ਲੈ, ਮੋੜ ਕੇ ਐ ਤਾਂ ਨਹੀਂ ਕਿ ਵੀ ਘੱਟ ਲੈ ਲੈ।
ਜਿੰਨੇ ਮਰਜ਼ੀ ਰੁਪਈਏ ਮੰਗ ਲਵੇ ਜੀ। ਨਾ ਨਾ, ਛੱਡ ਕੇ ਨਹੀਂ ਬਾਈ ਇੱਕ ਤੁਰਿਆ ਹੈਗਾ।
ਹੰਸ ਪਾਂ ਦੀ ਵੀ ਲੈ, 10 ਰੁਪਏ ਹੋਰ ਲੈ ਲੈ।
ਹਾਂ।
ਹਾਂ।
ਬੰਦੇ ਦਾ ਦਿਲ ਬੜਾ ਤਕੜਾ ਦੇਖਿਆ ਮੈਂ।
ਹਾਂ ਜੀ ਹਾਂ।
ਪਰ ਅੱਜ ਫਿਰ ਚੀਜ਼ ਹੋਣੀ ਚਾਹੀਦੀ ਹੈ ਨਾ, ਪੈਸੇ ਦਾ ਜਦ ਕੋਈ ਉਹ ਨਹੀਂ ਹੈ, ਚੀਜ਼ ਖੜੀ ਰਹੇ ਨਾ, ਪੈਸਾ ਨਹੀਂ।
ਹਾਂ, ਚੀਜ਼ ਹੋਣੀ ਚਾਹੀਦੀ ਹੈ। ਅੱਜ ਵੀ ਮੇਰੇ ਬਾਈ ਦੀ ਅਪੀਲ ਇਹ ਹੈ ਵੀ ਬੱਕਰੀ ਹੋਵੇ, ਚੰਗੀ ਬੱਕਰੀ ਹੋਵੇ, ਸਿਰਾ ਬੰਦੇ ਦੇ ਬੱਕਰੀ ਆ ਜੇ ਪਸੰਦ, ਰੁਪਈਆਂ ਦੀ ਸਾਨੂੰ ਪਰਵਾਹ ਕੋਈ ਨਹੀਂ। ਮੋਤੀਆਂ ਦੇ ਹਾਰ ਮਣਕੇ ਜੋ ਪਰੋ ਕੇ ਅਸੀਂ ਇੱਕੇ ਫੜਾਂਗੇ ਅਗਲੇ ਨੂੰ।
ਆ ਪੱਠ ਪਿੱਛੇ ਨੂੰ ਮੋੜ ਦੇ ਵੀਰੇ।
ਯਾਰ ਨਾਭੀ ਡੱਬੀਆਂ ਆ ਗਈਆਂ ਨਾ, ਲੋਹੀਆਂ ਡੱਬੀਆਂ।
ਹਾਂ, ਲੋਹੀਆਂ ਡੱਬੀਆਂ।
ਦੇਖ ਸਕਦੇ ਹੋ, ਇਹ ਵੀ ਜੋੜੀਆਂ ਰੱਖੀਆਂ ਹੋਈਆਂ ਨੇ ਬਾਈ ਨੇ ਬੁਲਾ ਕੇ ਡੱਬਾਂ ਦੇ ਵਿੱਚ।
ਇਹ ਬੁੱਧੂ ਬਾਈ ਤੋਂ ਲਿਆ ਤਾਂ ਬੱਕਰਾ, ਉਹਦੀਆਂ ਪੱਠਾਂ ਇਹ।
ਠੀਕ ਹੈ ਜੀ। ਇਹ ਜੀ ਉਹ ਜਿਹੜਾ 2,40,000 ਦਾ ਲਿਆ ਸੀ।
ਹਾਂ, 2 ਲੱਖ 40 ਦਾ ਲੱਤਾ ਤਾਂ।
ਠੀਕ ਹੈ ਜੀ, ਉਹਦੀਆਂ ਪੱਠਾਂ ਨੇ ਇਹ ਯਾਨੀ।
ਹਾਂ, ਇਹਨਾਂ ਦੀ ਮਾਂ ਬਹੁਤ ਚੰਗੀ ਸੀ ਤੇ ਦੋਨੋਂ ਭੈਣਾਂ ਉਸੀ
ਅੱਛਾ,
ਜਿਹੜਾ ਲੌਂਗੋਵਾਲ ਮੈਂ ਦਵਾਇਆ ਸੀ 2
ਤੇ।
ਹਾਂ,
ਹਾਂ ਜੀ
ਹਾਂ,
ਲੱਖ 40 ਨੂੰ।
ਹਾਂ, ਇਹ ਪਲੂਣਾ ਹੀ ਆ ਇਹ ਦੋਨੋਂ।
ਪਲੂਣਾ ਹੀ ਨੇ ਪੱਠਾਂ ਨਾ ਜੀ। ਦੇਖ ਸਕਦੇ ਹੋ ਬਾਈ ਬਾਡੀ ਸਟਰਕਚਰ ਪਲੂਣਾ ਪੱਠਾਂ ਦੇ ਹਨਾ, ਕਹੇ ਜੇ ਸਰੀਰ ਦੀਆਂ ਬੱਕਰੀਆਂ ਨੇ ਭਾਰੀ। ਇਹਦਾ ਮਤਲਬ ਗੱਭਣ ਹੈ ਜੀ।
ਇਹ ਨਹੀਂ ਹਾਲ ਤੱਕ ਲਵਾਣੀਆਂ ਐ ਬੱਕਰੀਆਂ ਹੁਣ ਭਾਦੋਂ ਚ ਨਾ ਬੱਕਰਾ ਛੱਡੋ, ਸਾਰੀਆਂ ਬੱਕਰੀਆਂ ਜਦ ਕਿ ਮੈਂ ਕੱਤਕ ਵਾਲੀਆਂ ਬੱਕਰੀਆਂ ਵੀ ਨਹੀਂ ਲਵਾਈਆਂ ਹੈ।
ਅੱਛਾ ਜੀ, ਠੀਕ ਹੈ।
ਬਸ ਹੁਣ ਇੱਕੇ ਸੂਆ ਹੀ ਲੈਣਾ ਹੈ ਭਾਦੋਂ ਵਾਲਾ।
ਅੱਛਾ, ਹਾਂ,
ਇਹ ਮੈਨੂੰ ਵਧੀਆ ਲੱਗਿਆ ਹੈਗਾ, ਮੇਮਣੇ ਹੀ ਵਧੀਆ ਪਲਦੇ ਆ,
ਜਾਣੀ ਦੁੱਧ ਦੱਧ ਵੀ ਗਾਹਾਂ
ਉਹ
ਦੁੱਧ ਦੱਧ ਵਧੀਆ
ਵਧੀਆ ਹੁੰਦਾ।
ਲਾਲ ਡੱਬੀ ਬੱਕਰੀ ਲੈ ਕੇ ਫੜ ਕੇ ਖੜ ਕੇ
ਚੱਲਦੀ ਹੈ। ਜਦੋਂ ਅਸੀਂ ਲੋਹੜੀ ਤੋਂ 20 ਦਿਨ ਮਗਰ ਬਾਅਦ ਸਵਾਵਾਂਗੇ ਇਹਨਾਂ ਨੂੰ।
ਠੀਕ ਹੈ, ਜਾਣੀ ਅੱਧੀ ਭਾਦੋਂ ਬੱਕਰਾ ਛੱਡੋਗੇ।
ਹਾਂਜੀ, ਅੱਧੀ ਭਾਦੋਂ। ਹਾਂ,
ਨਕਸ਼ਿਆਂ ਨੂੰ ਨਕਸ਼ੇ ਮਿਲਾਏ ਪਏ ਨੇ ਬਾਈ।
ਠੀਕ ਹੈ, ਹਾਂ ਜੀ। ਲੈ ਹੋਰ ਫੜ ਲਿਆ ਬੁੱਧੂ।
ਕੱਲੀ ਉਹ ਲਿਆਈ ਇਹ।
ਤੇ ਹੁਣ ਦਿਖਾਉਣੇ ਆ ਬਾਈ ਤੁਹਾਨੂੰ ਲੋਹੀ ਡੱਬੀ ਇੱਕ ਬਾਈਆਂ ਲਵੇ ਹੋਰ ਹੈ। ਤੇ ਬੱਕਰੀ ਦਾ ਮੇਨ ਚੀਜ਼ ਦੇਖ ਲੈਣਾ ਬੁੱਧੂ, ਪੁੜਾ ਕਿੰਨਾ ਚੌੜਾ ਹੈ ਹਨਾ, ਦੇਖ ਸਕਦੇ ਹੋ।
ਪੁੜਾ ਬਹੁਤ ਖੁੱਲਾ,
ਤੇ ਗੱਭਣ ਹੈ ਬੱਕਰੀ ਇਹ।
ਗੱਬਣਾ ਹੀ ਇਹ।
ਇਹ ਵੀ ਫਿਰ ਬੱਕਰੀ ਤਾਂ ਗੱਭਣ ਹੋ ਗਈ ਸਭ ਤੇ ਵੀ ਬੱਕਰਾ ਇੱਕ ਦਿਨ ਬਾਹਰ ਤਾਂ ਉਦਣੇ ਕ੍ਰਾਸ ਹੋ ਗਈ, ਚੋਰੀ
ਅੱਛਾ ਅੱਛਾ, ਚੋਰੀ ਲੱਗ ਗਈ।
ਬੇਭਲੇਖੇ ਲੱਗੀ ਹੈ
ਲੱਗ ਗਈ, ਨਹੀਂ ਤਾਂ ਇਹ ਵੀ।
ਹਾਂ, ਪਾਲੀਆਂ ਨੇ ਗੌਰ ਨਹੀਂ ਕਰੀ।
ਹਾਂ,
ਦੇਖ ਸਕਦੇ ਹੋ ਬਾਈ ਭਾਰੀ ਦੇਖ ਲਓ ਕਿੰਨੀ ਹੈ ਹਨਾ ਬੱਕਰੀ। ਦੇਖ ਸਕਦੇ ਹੋ ਬਾਈ ਹੱਡਾਂ ਪੈਰਾਂ ਦੀ ਆਹ ਚੀਜ਼ਾਂ ਦੇਖ ਸਕਦੇ ਹੋ ਕਿੰਨੀਆਂ ਮਜ਼ਬੂਤ ਨੇ। ਤੇ ਜ਼ਿਆਦਾਤਰ ਮਜ਼ਬੂਤ ਬੱਕਰੀਆਂ ਰੱਖਦਾ ਵਧੀਆ, ਜਿਹੜਾ ਜ਼ਿਆਦਾ ਲੰਬਾ ਟਾਈਮ ਚੱਲਣ ਹਨਾ।
ਪੂਰੀਆਂ ਡਬਲ ਡਬਲ ਬੱਕਰੀਆਂ।
ਦੇਖ ਸਕਦੇ ਹੋ ਵੀਰੇ, ਤੇ ਸਾਂਭ ਬਹੁਤ ਕਰਦਾ ਬਾਈ।
ਪਰ ਬੱਕਰੀ ਵਧੀਆ ਹੋਣੀ ਚਾਹੀਦੀ ਆ ਬਸ,
ਦੇਖੋ ਵੀਰੇ, ਐਨ ਪੂਰੀ ਮੋਟੀ ਭਾਰੀ ਬੱਕਰੀ ਆ।
ਬੱਕਰੀ ਆਸਲੇ ਦੀ ਹੋਣੀ ਚਾਹੀਦੀ ਆ। ਹੁਣ ਹਰੇਕ ਬੰਦਾ ਕਹੀ ਤਾਂ ਜਾਂਦਾ ਏ ਵੀ ਮੈਂ
ਹਾਂਜੀ,
ਆ ਉੱਥੇ ਨਾ ਇੱਕ ਮੱਥੇ ਬੋਲੀ ਪੱਠ ਬੈਠੀ ਹੈ ਲੋਹੀ ਜੀ।
ਅਸਲਾ ਬਣਾ ਲਿਆ, ਅਸਲਾ ਬਣਾ ਲਿਆ। ਅਸਲਾ ਬਹੁਤ ਛੇਤੀ ਨਹੀਂ ਬਣਦਾ ਹੈਗਾ ਬਾਈ ਜੀ, ਅਸਲੇ ਬਹੁਤ ਦੇਰ ਚ ਬਣਦੇ, ਕਿਉਂ ਸਾਨੂੰ ਘੋੜਿਆਂ ਬਾਰੇ ਦਾ ਪਤਾ ਏ।
ਸਹੀ ਗੱਲ ਹੈ।
ਹੁਣ ਹਰੇਕ ਬੰਦਾ ਇੱਕ ਇੱਕ ਸੂਆ ਲੈ ਕੇ ਕਰਨ ਲੱਗ ਜਾਂਦਾ ਏ, ਇੱਕ ਸੂਆ ਲੈ ਕੇ ਕਹਿੰਦਾ ਕਿ ਅਸਲਾ ਬਣ ਗਿਆ ਮੇਰੇ ਕੋਲ, ਉਹ ਬਣ ਗਿਆ।
ਤੁਹਾਨੂੰ ਵੀ ਮਿਲਾ ਦਾ ਬੱਕਰੀਆਂ 'ਚ ਵੀ 8-10 ਸਾਲ ਹੋ ਗਏ।
ਇੰਨੀ ਛੇਤੀ ਅਸਲੇ ਨਹੀਂ ਬਣਦੇ ਹੈਗੇ, ਬਹੁਤ ਲੰਬਾ ਟਾਈਮ ਲੋਕ ਕਹਿਣ ਹਨਾ, ਆਪਣੇ ਕਹੇ ਤੇ ਥੋੜੀ ਸਾਡੇ ਤੇ ਆਉਣਾ ਵੀ ਸਾਡਾ ਅਸੀਂ ਅਸਲਾ ਬਣਾ ਲਿਆ, ਲੋਕ ਕਹਿਣ ਫੇਰ ਮੈਨੂੰ ਪਤਾ ਲੱਗਦਾ ਅਸਲੇ ਦਾ।
ਠੀਕ ਠੀਕ ਹੈ ਜੀ। ਹਾਂ ਜੀ ਹਾਂ, ਠੀਕ ਹੈ ਜੀ। ਤੇ ਫੈੜਾਂ ਦੋ ਪੱਠਾਂ ਹੋਰ ਆ ਗਈਆਂ, ਜਮੀ ਨਕਸ਼ੇ ਹੀ ਘੜ ਰਹੇ ਨੇ ਹਨਾ।
ਇਹ ਵੀ ਦੋ ਫੇਰ
ਹਾਂ ਜੀ ਹਾਂ।
ਇਹ ਵੀ ਪੱਠ
ਤੇ ਦੇਖ ਸਕਦੇ ਹੋ।
ਇਹ ਬੁੱਧੂ ਵਾਲੇ ਬੱਕਰੇ ਦੀ ਇਹ ਤੇ ਬਾਈ ਤੇ ਇਹ ਦੋਏ।
ਆਹ ਜੀ। ਠੀਕ ਹੈ, ਹਾਂ, ਉਹੀ ਚੀਜ਼ਾਂ ਨੇ ਜੀ।
ਦੋਏ ਪੱਠਾਂ ਜੀ। ਹਾਂ ਜੀ।
ਤੇ ਬੁੱਧੂ ਦੇ ਘਰੇ ਵੀ ਇਹੋ ਜਿਹੀਆਂ ਪੰਜ ਛੇ ਪੱਠਾਂ ਹੈਗੀਆਂ ਹਨਾ ਬੁੱਧੂ?
ਇਹਦੇ ਨਾਲ ਦੀਆਂ ਨੇ, ਹਾਂ।
ਤੇ ਆਹੀ ਚਮਕ ਹੈ ਹਨਾ ਪੱਠਾਂ ਦੇ ਵਿੱਚ।
ਹਾਂ।
ਤੇ ਆਹੀ ਨੱਕ ਮੂੰਹ ਤੇ ਮਤਲਬ ਦੁੱਗੀਆਂ ਚੌਗੀਆਂ ਨੇ।
ਦੁੱਗੀਆਂ ਦੁੱਗੀਆਂ।
ਹਾਂ, ਦੁੱਗੀਆਂ ਦੁੱਗੀਆਂ ਪੱਠਾਂ ਨੇ ਤੇ ਮਤਲਬ 40 40 ਇੰਚ ਹੁਣੇ ਹੋ ਗਈਆਂ ਹਨਾ।
ਆ ਮੇਰੇ ਹਾਂ।
39 40 ਇੰਚ ਦੀਆਂ ਨੇ।
ਦੇਖ ਸਕਦੇ ਹੋ ਵੀਰੇ, ਇਹ ਸ਼ੌਕੀਨ ਚੀਜ਼ਾਂ ਨੇ, ਮੇਲਿਆਂ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲਦੀਆਂ ਨੇ ਹਨਾ।
ਦੇਖਣ ਨੂੰ ਮਿਲਦੀਆਂ, ਹਾਂ ਜੀ।
ਊਂ ਨਹੀਂ ਮੰਡੀਆਂ ਮੁੰਡੀਆਂ ਤੇ ਇਹੋ ਜਿਹੀਆਂ।
ਇਹ ਚੀਜ਼ ਮੰਡੀ ਵਿੱਚ ਕੌਣ ਲੈ ਕੇ ਆਉਂਦਾ ਜੀ? ਮੰਡੀ 'ਚ ਕੌਣ ਇਹਨਾਂ ਨੂੰ ਵੇਚਦਾ ਜੀ?
ਹਾਂਜੀ,
ਮੰਡੀਆਂ ਦਾ ਸ਼ਿੰਗਾਰ ਨਹੀਂ ਹੈਗਾ, ਇਹ ਤਾਂ ਮੇਲਿਆਂ ਦਾ ਸ਼ਿੰਗਾਰ ਆ ਜੀ।
ਸਹੀ ਗੱਲ ਆ।
ਹਾਂ ਜੀ।
ਤੇ ਸ਼ਿੰਗਾਰ ਅੱਜ ਬਾਈ ਨੇ ਦਿਖਾਤਾ ਇੰਦਰਗੜ੍ਹ ਝਿੜੀ ਦੇ ਮੇਲੇ ਦੇ ਉੱਪਰ, ਤੇ ਬਹੁਤ ਚੰਗੀ ਕੁਆਲਿਟੀ ਬਾਈ ਲੈ ਕੇ ਆਇਆ। ਤੇ ਹੁਣ ਬੱਕਰਾ ਲਿਆਓ ਤੇ ਇੱਕ ਦੋ ਬੱਕਰੀ ਹੋਰ।
ਆਹ ਚਿੱਟੀ ਬੱਕਰੀ, ਚਿੱਟੀ ਪੱਠ ਫੜ ਲਿਆ ਨਾਲ ਦੀ ਉਹ ਆਹ।
ਇਹ ਬੜੀ ਬੱਕਰੀ ਹੈ ਵੀ ਕਰਾਈ ਤੋਂ ਲਈ ਤੀ ਅਸੀਂ।
ਅੱਛਾ ਅੱਛਾ ਜੀ, ਉਹ ਹਾਂ, ਬਹੁਤ ਹਾਈਟ ਵਾਲੀ ਬੱਕਰੀ ਸੀ।
ਉਹਦੀ ਪੱਠ ਹੈ ਇਹ। ਉਹਦੀਆਂ ਵੀ ਚਾਰ ਪੰਜ ਪੱਠਾਂ ਸਾਡੇ ਕੋਲ ਹੈਗੀਆਂ ਏ।
ਠੀਕ ਹੈ।
ਆਹ ਵੀ ਲਾ ਲੈ ਇਹਦੇ ਨਾਲੇ ਬਾਈ ਆ।
ਤੇ ਆਹ ਦੇਖ ਲਓ ਬਾਈ ਪੂਰੀ ਡੱਬੀ, ਤੇ ਇਹਦੀ ਮਾਂ ਬਹੁਤ ਚੰਗੀ ਹੈ ਬਾਈ, ਅਸੀਂ ਦੇਖੀ ਹੋਈ ਹੈ।
ਪਿੱਛੇ ਨੂੰ ਕਰ ਜੰਗ, ਇੱਧਰੋਂ ਲਿਆ ਯਾਰ।
ਬਹੁਤ ਚੰਗੀ ਕੁਆਲਿਟੀ ਦੀ ਬੱਕਰੀ ਦੀ ਪੱਠ ਹੈ ਹਨਾ ਜੀ ਇਹ।
ਹਾਂ, ਉਹਦਾ ਕੱਦ ਮੇਰੇ 45 ਇੰਚ ਹੋਊਗਾ ਇਹਦੀ ਮਾਂ ਦਾ ਇਹਨਾਂ ਦਾ।
ਤੇ ਹਾਂ ਜੀ ਹਾਂ, 44 45 ਇੰਚ।
ਹਾਂ,
ਤੇ ਬਹੁਤ ਚੰਗੀਆਂ ਇਹ ਚਿੱਟੀਆਂ ਡੱਬੀਆਂ ਦਾ ਵੀ ਬਾਈ ਸ਼ੌਂਕ ਕਰਦਾ।
ਇਹ ਬੜੀ ਹੈ ਤੇ ਥੋੜੀ ਛੋਟੀ ਹੈ।
ਇਹ ਵੀ ਉਸੇ ਬੱਕਰੀ ਦੀ ਹੈ।
ਇਹ ਦੋਨੇ ਸਗੀਆਂ ਭੈਣਾਂ ਨੇ, ਇੱਕ ਬੱਕਰੀ ਦੀਆਂ ਨੇ ਜੀ ਇਹ।
ਹਾਂ, ਉਸੇ ਦੀ ਆ।
ਬਾਈ ਨੇ ਝਾਨ ਤੋਂ ਲਈ ਤੀ, ਕਲਾਹੀ ਵਾਲੇ ਤੋਂ ਬੱਕਰੀ।
ਠੀਕ ਹੈ।
ਤੇ 3 ਲੱਖ ਦੀ ਬੱਕਰੀ ਲਈ ਤੀ ਬਾਈ ਕਹਿੰਦਾ।
ਬੱਕਰੀ 3 ਲੱਖ ਦੀ ਲੱਤੀ ਆਪਾਂ ਨੇ ਉਹਨਾਂ ਤੋਂ।
ਉਹ ਮਤਲਬ 4-5 ਸਾਲ ਹੋ ਗਏ ਉਹ ਗੱਲਾਂ ਨੂੰ ਹਨਾ ਜੀ।
ਹਾਂ ਜੀ।
ਹਾਂ, ਉਹ ਤਾਂ ਕਈ ਸਾਲ ਹੋ ਗਏ।
ਅੱਜ ਵੀ ਬੱਕਰੀ ਬਾਈ ਦੇ ਫਾਰਮ 'ਚ ਆ
ਹਾਂ, ਦੇਖ ਲਓ।
ਉਹ ਵੀ ਵਿਚਾਰੇ ਦਿੰਦੇ ਹੁੰਦੇ ਕਿਸੇ ਨੂੰ ਬੰਦੇ, ਬੱਕਰੀ ਆਪਾਂ ਨੂੰ ਦਿੱਤੀ ਆ ਉਹਨਾਂ ਨੇ।
ਉਹ।
ਠੀਕ ਹੈ ਜੀ, ਜਾਣੀ ਮਾਨ ਰੱਖਿਆ ਆਪਣਾ ਬਾਈ ਨੇ।
ਹਾਂ ਹਾਂ, ਮਾਣ ਤਾਂ ਆਪਣਾ ਸਾਰੇ ਬੰਦੇ ਨੇ ਰੱਖਿਆ ਬੁੱਧੂ ਨਾਲ ਤੇ ਬੱਕਰਾ ਤਾਂ ਜਿੰਨੇ ਬੰਦੇ ਕੋਲ ਗਏ ਅਸੀਂ, ਤੇਰੇ ਕਾਲੇ ਕੋਲ, ਛੜੇ ਕੋਲ, ਬਿੰਜੂ ਕਾਲੇ ਕੋਲ, ਫਰੌਡ ਵਾਲੇ ਕੋਲ, ਜਿਹੜੇ ਬੰਦੇ ਨੇ ਵੀ ਚਲੇ ਗਏ ਅਸੀਂ, ਸਾਨੂੰ ਵਿਚਾਰਿਆਂ ਨੇ ਜਵਾਬ ਦੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ, ਸਰੌਦ। ਸਹੀ ਗੱਲ ਹੈ, ਭੈਣੀ ਵਾਲਿਆਂ ਕੋਲੋਂ।
ਭੈਣੀ ਵਾਲੇ ਭੋਲੇ ਉਹਨਾਂ ਕੋਲ, ਜਿੰਨੇ ਹੀ ਬੰਦੇ ਜਣੋ ਇਹਨਾਂ ਤੋਂ ਹੀ ਲੈ ਕੇ ਆਪਾਂ ਨੇ ਬੱਕਰੀਆਂ ਬਣਾਈਆਂ ਏ।
ਹਾਂਜੀ ਹਾਂ, ਨਾ ਸਹੀ ਗੱਲ ਹੈ ਜੀ।
ਆਪਾਂ ਉਦਾਂ ਕਹਿ ਦਈਏ ਨਾ, ਫਰੋਜ਼ ਹੋ ਗਿਆ, ਫਰੋਜ਼ ਤੋਂ ਹੀ ਪੱਟ ਲਈ ਦੀ 70,000 ਦੀ।
ਹਾਂ ਜੀ ਹਾਂ, ਤੇ ਬਹੁਤ
ਇੱਕ ਉਹ ਹੋ ਗਿਆ ਸਾਡਾ ਮਿੱਤਰ ਬਾਈ ਲੱਖੀ ਆ ਰੜਿਆਲੇ ਦਾ, ਚੰਡੀਗੜ੍ਹ ਏਰੀਆ ਪਿੰਡ ਪੈਂਦਾ ਉਹਦਾ ਵੀ।
ਹਾਂ,
ਠੀਕ ਹੈ,
ਉਹ ਬਾਈ ਦਾ ਵੀ ਅਸੀਂ ਧੰਨਵਾਦ ਕਰਦੇ ਆ, ਉਹ ਬੰਦੇ ਨੇ ਵੀ ਸਾਨੂੰ ਵਧੀਆ ਬਰੀਡ ਦਵਾਈ ਆ। ਜਿਹੜਾ ਬੱਕਰਾ ਆਪਾਂ ਨੇ ਬਾਈ ਨੂੰ ਦਿੱਤਾ 2,40,000 ਦਾ, ਉਹ ਬੱਕਰਾ ਆਪਾਂ ਨੂੰ ਨਾ ਉਹ ਬੰਦੇ ਦੇ ਥਰੂ ਮਿਲਿਆ ਤਾ।
ਠੀਕ ਹੈ।
ਠੀਕ ਆ ਜੀ।
ਤੇ ਉਹ ਬੱਕਰੇ ਨੇ ਬਹੁਤ ਬੂਟੇ ਲਾਤੇ ਹਨਾ।
ਉਹ ਬਹੁਤ ਬੂਟੇ ਲਾਏ ਨੇ ਉਹਨੇ, ਜਿੱਥੇ ਵੀ ਉਹ ਬੱਕਰੇ ਦਾ ਬੀਜ ਬਰੀਡ ਫੈਲੀ ਹੈ ਨਾ, ਉਹ ਸਭ ਨੂੰ ਪਤਾ ਵੀ ਕਿੱਥੇ ਕਿੱਥੇ ਖੜੀ ਹੈ।
ਠੀਕ ਹੈ।
ਹਾਂ ਜੀ।
ਚਲਾ ਦੇ।
ਆ ਜਾਣ ਦੇ ਉਹ ਬੱਕਰੀ ਆ ਜਾਣ।
ਆ ਇੱਕ ਆ ਬੈਠੀ ਆ ਲੈ ਤੈਨੂੰ ਲਾ ਦੇ ਨਾਲ। ਇਹਦੀ ਪੱਟ ਹੈ ਇਹ।
ਇਸੇ ਦੀ ਪੱਠ ਹੈ।
ਇਸੇ ਬੱਕਰੀ ਦੀ ਪੱਠ ਹੈ।
ਬਸ ਠੀਕ ਹੈ, ਚਲਾ ਦੇ ਵੀਰੇ।
ਇਹ ਦੋਨੇ ਦੀ।
ਤੇ ਆਹ ਦੇਖ ਲਓ ਬਾਈ ਬੱਕਰੀ ਦਾ ਕੱਦ ਕਾਠ ਤੇ ਨੱਕ ਮੂੰਹ ਕਿੱਥੇ ਜਾਂਦਾ ਹੈ ਹਨਾ।
ਬਿਲਕੁਲ ਜੀ।
ਤੇ ਤੇਰਾ ਕੀ ਕਹਿਣਾ ਬੁੱਧੂ ਇਸ ਬੱਕਰੀ ਬਾਰੇ?
ਬੱਕਰੀ ਬਾਹਲੀ ਚੰਗੀ ਹੈ ਜੀ। ਇਹ ਬੱਕਰੀ ਨੂੰ ਸਕੂਟਰੀ ਮਿਲੀ ਦੀ ਮੁੱਲਾਂਪੁਰ ਦਾਖਾਂ ਚੈਂਪੀਅਨਸ਼ਿਪ ਮੇਲਾ ਹੋਇਆ ਤਾ ਜੀ ਉੱਥੇ ਬਾਬੇ ਨੇ।
150-200 ਬੱਕਰੀ ਦੀ ਉੱਥੇ ਤਾਂ।
ਉੱਥੇ ਬਹੁਤ ਬੱਕਰੀ ਦੀ, ਹਾਂ ਜੀ।
ਅੱਛਾ, ਉਹਨਾਂ ਦੇ ਵਿੱਚੋਂ ਪਹਿਲਾ ਨੰਬਰ ਕਰਿਆ ਜਾਨੀ ਬੱਕਰੀ ਨੇ।
ਪਹਿਲਾ ਨੰਬਰ ਇਹਦਾ ਆਇਆ ਤਾ ਜੀ, ਹਾਂ ਜੀ।
ਤੇ ਦੇਖ ਸਕਦੇ ਹੋ, ਤੇ ਬੱਕਰੀ ਆਪਾਂ ਜੇਕਰ ਗੱਲ ਕਰੀਏ ਕਿੱਥੋਂ ਲਈ ਤੀ ਬਾਈ ਨੇ?
ਇਹ ਬਾਈ ਨੇ ਲਈ ਤੀ ਭੋਲੇ ਦੇ ਭੈਣੀ ਵਾਲੇ ਦੇ।
ਠੀਕ ਹੈ, ਉਹ ਬੱਕਰੀਆਂ ਦੀ ਉਹਨਾਂ ਦੇ ਘਰ ਦੀ ਬੱਕਰੀ ਹੈ।
ਹਾਂ ਜੀ। ਘਰ ਦੀ ਬੱਕਰੀ ਦੀ ਉਹਦੀ, ਹਾਂ ਜੀ।
ਤੇ ਦੇਖ ਸਕਦੇ ਹੋ ਵੀਰੇ, ਸਿੰਗੀ ਬਹੁਤ ਚੰਗੀ ਸਿੰਗੀ ਹੈ ਨਾ ਇਹਨੂੰ ਜਿਹੜੀ ਨੂੰ ਮੰਨਿਆ ਜਾਂਦਾ ਸਿੰਗੀ ਨੂੰ, ਤੇ ਨੱਕ ਤੇ ਸਾਰੇ ਪੁਆਇੰਟਾਂ 'ਚੋਂ ਪੂਰੀ ਹੈ ਇਹ, ਤਾਂ ਹੀ ਡਾਕਟਰਾਂ ਨੇ ਉਹ ਕਰੀ ਹੈ ਹਨਾ
ਹਾਂ ਜੀ। ਪੂਰੀ ਆ। ਹਾਂ ਜੀ।
ਬਾਈ ਉਹਦੀ ਬੱਕਰੀਆਂ ਸਾਨੂੰ ਬਾਬਾ ਜੀ ਬਹੁਤ ਕਰਿਆ ਜੀ ਭੋਲੇ ਵਾਲੀ ਨੂੰ ਬਹੁਤ ਬਾਬਾ ਕਰਿਆ।
ਪਹਿਲੇ ਨੰਬਰਾਂ ਤੇ। ਠੀਕ ਹੈ, ਭੋਲੇ ਵਾਲੀ ਨੇ। ਹਾਂ,
ਅਗਰ ਦੋ ਬੱਕਰੀਆਂ 10 ਮੇਮਣੇ ਦੇ ਦਿੱਤੀਆਂ।
ਅੱਛਾ ਜੀ।
ਹਾਂ,
ਤੇ ਦੇਖ ਸਕਦੇ ਹੋ ਬਾਈ, ਤੁਹਾਨੂੰ ਤੋੜ ਕੇ ਵੀ ਬੱਕਰੀ ਦਿਖਾ ਦਨੇ ਆਪਾਂ। ਤੇ ਬਹੁਤ ਚੰਗੀ ਬੱਕਰੀ ਹੈ, ਹਾਈਟ ਲੈਂਥ ਦੀ ਆਪਾਂ ਗੱਲ
ਆ ਸਾਰੀਆਂ ਇਸੇ ਬੱਕਰੀ ਦੀਆਂ।
ਆਹ ਵੀ ਪੱਠ ਇਸੇ ਦੀ ਹੈ।
ਕਰੀਏ। ਦੇਖ ਸਕਦੇ ਹੋ ਵੀਰੇ, ਇਹ ਪੱਠ ਇਸੇ ਦੀ ਹੈ ਜੀ?
ਇਸੇ ਬੱਕਰੀ ਦੀ ਪੱਠ ਹੈ।
ਤੇ ਕਿੰਨੇ ਸੂਏ ਲੈ ਲਏ ਬੁੱਧੂ ਵੀਰੇ ਤੋਂ?
ਬਾਈ ਨੇ ਮੈਂ ਕਹਿੰਦਾ ਦੋ ਸੂਏ
ਦੋ ਦੋ ਸੂਏ ਲਏ ਆ ਇਹਦਾ, ਤਿੰਨ ਤਿੰਨ ਪੱਠਾਂ ਪਹਿਲਾਂ ਦਿੱਤੀਆਂ ਦੀਆਂ, ਦੋ ਫੇਰ ਦਿੱਤੀਆਂ ਨੇ ਇਹਨੇ।
ਅੱਛਾ ਅੱਛਾ ਜੀ, ਪਹਿਲੇ ਸੂਏ ਯਾਨੀ ਤਿੰਨ ਪੱਠਾਂ ਦਿੱਤੀਆਂ, ਫੇਰ ਦੋ ਫੇਰ ਦੇ।
ਹਾਂ, ਤਿੰਨ ਦਿੱਤੀਆਂ, ਹਾਂ, ਦੋ ਫੇਰ ਦਿੱਤੀਆਂ ਦੀਆਂ।
ਅੱਛਾ, ਆਹ ਪੱਠ ਇਸੇ ਦੀ ਹੈ?
ਇਸੇ ਦੀ ਆ, ਹਾਂ।
ਇਹਦਾ ਮਤਲਬ ਦੋ ਦੰਦ ਹੀ ਹੋਣੀ ਹਲੇ।
ਇਸੇ ਦੀ ਹੈ।
ਦੋ ਦੰਦ ਹੋ ਗਈ ਇਹ।
ਠੀਕ ਆ ਬਾਈ, ਸਹੀ ਗੱਲ ਹੈ, ਕੋਈ ਸ਼ੱਕ ਹੋਵੇ ਕਿਸੇ ਨੂੰ ਤਾਂ ਦੋ ਦੰਦ ਹੈ ਪੱਠ, ਦੇਖ ਸਕਦੇ ਹੋ। ਇਸੇ ਬੱਕਰੀ ਦੀ ਹੈ ਬਾਈ ਦੀ। ਇਹ ਬੱਕਰੀ ਨੇ ਸਕੂਟਰੀ ਜਿੱਤੀ ਹੋਈ ਹੈ ਹਨਾ।
ਹਾਂ, ਇਹਨਾਂ ਉੱਥੇ ਮੁੱਲਾਂ ਪਰ ਤਾਂ ਫਸਟ ਆਈ ਸੀ ਇਹ ਬੱਕਰੀ।
ਦੇਖ ਸਕਦੇ ਹੋ ਬਾਈ ਹਾਈਟ।
ਹਾਂ, ਨੱਕ ਬਣੇ ਪਏ।
ਅੱਛਾ, ਆ ਤਾਂ ਨਹੀਂ ਪਾਈ ਹਜੇ ਕੰਪੀਟੀਸ਼ਨ 'ਚ?
ਇਹ ਵੀ ਆਈ ਸੀ ਇਹ।
ਅੱਛਾ, ਇਹ ਵੀ ਫਸਟ ਆਈ ਸੀ।
ਹਾਂ, ਨਹੀਂ, ਇਹ ਤੀਏ ਨੰਬਰ ਤੇ ਆਈ ਸੀ।
ਅੱਛਾ, ਇਹ ਖੀਰੀਆਂ ਚੋਂ ਆਈ ਸੀ।
ਹਾਂ, ਇਹ ਖੀਰੀਆਂ ਸੀ ਇਹਦਾ।
ਠੀਕ ਹੈ, ਆ ਵੀ ਬਾਈ ਦੀ ਪੱਠ ਤੀਜੇ ਨੰਬਰ ਤੇ ਆਈ ਹੋਈ ਆ ਬਾਈ, ਦੇਖ ਸਕਦੇ ਹੋ। ਬਹੁਤ ਚੰਗੀਆਂ ਪੱਠਾਂ ਬਾਈ ਨੇ ਇਹਦਾ ਘਰ ਦੀਆਂ ਤਿਆਰ ਕਰੀਆਂ ਹੋਈਆਂ ਹਨਾ।
ਘਰ ਦੀਆਂ ਤਿਆਰ ਕਰੀਆਂ ਹੋਈਆਂ, ਹਾਂ ਜੀ।
ਇਹਦਾ ਘਰ, ਇਹ ਤਾਂ ਸਾਡੇ ਘਰੇ ਹੀ ਜੰਮੀ ਵੀ ਆ ਬੱਕਰਾ।
ਠੀਕ ਹੈ ਬਾਈ। ਅੱਛਾ, ਆਪਣੀ ਬੱਕਰਿਆਂ ਦੀਆਂ ਨੇ।
ਆਪਣੇ ਬੱਕਰੇ ਨੇ, ਉਹ ਵੀ ਬੱਕਰੇ ਆਪਣੇ ਇੱਕ ਘਰੇ ਹੀ ਜੰਮਿਆ ਬੱਕਰਾ ਜਿਹੜਾ ਬੜਾ।
ਠੀਕ ਹੈ ਜੀ।
ਹਾਂ,
ਅੱਛਾ, ਉਹ ਵੀ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ। ਤੇ ਪੱਠ ਤੁਹਾਨੂੰ ਇੱਕ ਹੋਰ ਦਿਖਾਉਣੇ ਆ, ਤੋਹਫਾ ਹੀ ਆ, ਦੇਖ ਸਕਦੇ ਹੋ ਬਾਈ। ਇਹ ਵੀ ਉਸੇ ਬੱਕਰੀ ਦੀ ਜਾਂ ਅੱਡ ਦੀ ਹੈ ਜੀ?
ਨਹੀਂ, ਇਹ ਅੱਡ ਹੋਰ ਬੱਕਰੀ ਦੀ ਹੈ, ਇਹਦੀ ਮਾਂ ਘਰੇ ਹੈ।
ਅੱਛਾ, ਸੂਈ ਤਾਂ ਨਹੀਂ ਹਲੇ ਇਹ?
ਨਹੀਂ, ਹਾਲ ਕਿਤੇ ਤਾਂ ਦੋ ਪੱਠਾਂ ਤੇ ਫਿਰ ਅਸੀਂ ਰੋਕੀ ਵੀ ਨਹੀਂ, ਇੱਕ ਇਹ, ਇੱਕ ਹੋਰ ਆ ਪੱਠ ਚੌੜੇ ਕੰਨਾਂ ਵਾਲੀ, ਉਹ ਵੀ ਰੋਕੀ
ਅੱਛਾ,
ਉਹ ਲੋਹੀ ਹੈ ਜੀ।
ਲੋਹੀ।
ਇਹਦਾ ਕੰਨੇ ਬਹੁਤ ਹੈ, ਮੈਨੂੰ ਲੱਗਦਾ, ਦੇਖ ਸਕਦੇ ਹੋ ਨਾ, 20 ਇੰਚ ਦਾ 21 ਇੰਚ ਦਾ ਕੰਨ ਹੋਊਗਾ ਨਾ।
ਹਾਂ ਜੀ, ਹਾਂ।
ਤੇ ਦਿਖਾ ਦੇ ਮਾੜਾ ਲਵੇ ਕਰਕੇ ਬਾਈ, ਚੌੜਾ ਕੰਨ ਦੇਖ ਸਕਦੇ ਹੋ ਬਾਈ।
ਪਰ ਇੱਕ ਇਹ ਜਿਹੜਾ ਸੂਈ ਵੀ ਹੈ ਪੱਠ, ਇਹਦਾ ਇਦਾਂ ਹੀ ਆ ਹਾਲਾਤ।
ਅੱਛਾ ਜੀ, ਐਂ ਦੁੱਧ ਦਿੰਦੀ ਹੈ।
ਆਵੇ ਆ।
ਦੁੱਧ ਦਿੰਦੇ ਬਿਨਾਂ ਸੂਣ ਤੋਂ।
ਦੇਖ ਸਕਦੇ ਹੋ ਬਾਈ, ਥਣ ਕੱਢ ਰੱਖੇ ਨੇ ਬਾਈ ਪੱਠ ਨੇ, ਤੇ ਹੇਜ ਪੂਰਾ ਕਰਦੀ ਹੈ, ਦੇਖ ਲਓ। ਤੇ ਧਾਰ ਵੀ ਬੱਕਰੀ ਦੀ ਮਾਰਦਾ ਨੇ ਆ। ਤੇ ਬਾਈ ਮਤਲਬ ਦੁੱਧ ਦਿੰਦੀ ਆ ਜੀ ਬਿਨਾਂ ਸੂਏ ਬਾਈ, ਦੁੱਧ ਉਤਰਿਆ ਹੀ ਪੱਠ, ਦੇਖ ਸਕਦੇ ਹੋ।
ਦੋਨੇ ਟਾਈਮ ਚੋਨੇ ਆ ਜੀ ਇਹਨੂੰ।
ਚਲੋ ਸਾਡੇ ਸਾਰੀਆਂ ਪੱਠਾਂ ਜਿੰਨੀਆਂ ਵੀ ਹੈ ਦੁੱਧ ਚੱਲੇ ਪੈਂਦੀਆਂ ਤਕਰੀਬਨ।
ਅੱਛਾ, ਵੀ ਜਾਣੀ ਇਹ ਖੂਨ ਦੇ ਵਿੱਚ ਹੈ।
ਇਹ ਖੂਨ ਦੇ ਵਿੱਚ ਲਾ ਲਓ, ਸੇਵਾ ਲਓ, ਕੁਝ ਵੀ ਲਾ ਲਓ, ਪਰ ਜਦੋਂ ਇਹ ਬੱਕਰੀਆਂ ਜਿੰਨੀਆਂ ਵੀ ਲਈਆਂ ਆਪਣੇ ਟੌਪ ਟੌਪ ਦੀਆਂ ਬੱਕਰੀਆਂ ਲਈਆਂ ਲੋਕਾਂ ਦੇ
ਠੀਕ ਹੈ।
ਚਲੋ ਲੈ।
ਹਾਂ, ਇਹਦਾ ਫੈੜੇ ਦੁੱਧ ਉਤਰਿਆ ਹੀ
ਦਿੱਤੀਆਂ ਨਾ।
2.5-3 ਕਿਲੋ ਦੁੱਧ ਹੋਣਾ ਪੜਦਾ ਲੈ ਇਹਦੇ ਥੱਲੇ। ਹਾਂ, ਦੋਏ ਟਾਈਮ ਚੋਲੇ ਆ।
ਫੈੜੇ।
ਦੇਖ ਸਕਦੇ ਹੋ ਬਾਈ, ਫੈੜ ਪੱਠ ਬਾਈ ਦੀ ਦੁੱਧ ਉਤਰੇ ਹੀ ਤੇ ਕੰਨਾਂ ਦੀ ਬਹੁਤ ਲੈਂਥ ਹੈ।
ਲੇਰਾ ਮਾਰਦੀ ਆ ਆਪੇ ਘਰੇ ਤਾਂ।
ਸਾਰੀਆਂ ਪੱਠਾਂ ਦੁੱਧ ਦਿੰਦੀਆਂ ਆਪਣੀਆਂ ਤੇ ਆ ਜੀ ਫਾਰਮ ਤੁਹਾਨੂੰ ਦਿਖਾ ਦਾਂਗੇ ਹੁਣ।
ਅੱਛਾ ਜੀ, ਠੀਕ ਹੈ ਜੀ,
ਉਹ ਬੱਕਰਾ ਲਿਆ।
ਸਾਰੀਆਂ ਬੱਕਰੀਆਂ ਤੋਂ ਸਾਰੀਆਂ ਪੱਠਾਂ ਦੁੱਧ ਚੱਲ ਪੈਂਦੀਆਂ।
ਠੀਕ ਹੈ।
ਇਹੀ ਇਹ ਬਰੀਡ ਦਾ ਖਾਸੀਅਤ ਹੈ ਨਾ।
ਹਾਂਜੀ ਹਾਂਜੀ।
ਹਾਂ, ਅਸੀਂ ਤਾਂ ਦੇਖੋ ਖੁਦ ਪੈਸੇ ਪਿੱਛੇ ਨਹੀਂ ਜਾਣਾ ਹੈਗਾ।
ਤੇ ਅੱਜ ਵੀ ਬਾਈ ਅਸੀਂ ਉਰੇ ਤੁਹਾਡੇ ਲਵੇ ਦੀ ਬੱਕਰੀਆਂ ਬਹੁਤ ਬੰਦਿਆਂ ਨੇ ਮੰਗੀਆਂ ਤੁਹਾਡੀਆਂ, ਵੀ ਜਾਣੀ ਤੁਹਾਨੂੰ ਜਮੀ ਹਾਂ ਹੀ ਨਹੀਂ ਕਰੀ।
ਹਾਂ, ਨਹੀਂ ਅਸੀਂ ਬਸ ਪਤਾ ਕੀ ਅਸੀਂ ਵੇਚਦੇ ਨਹੀਂ ਹੈ। ਸਾਨੂੰ ਦੇਖ ਮੈਂ ਮੱਝਾਂ ਦਾ ਸ਼ੌਂਕ ਹੈ ਨਾ, ਆਹ ਮੁੰਡਾ ਮੇਰਾ ਨੂੰ ਘੋੜੀਆਂ ਦਾ ਸ਼ੌਂਕ ਹੈ ਨਾ, ਅਸੀਂ ਘੋੜੀਆਂ ਰੱਖੀ ਵੀ ਹੈ।
ਠੀਕ ਹੈ। ਅੱਛਾ ਜੀ। ਅੱਛਾ ਬਾਈ, ਠੀਕ ਹੈ,
ਮੱਝਾਂ ਸਾਨੂੰ ਚਲੋ ਸ਼ੁਰੂ ਤੋਂ ਅਸੀਂ ਮੱਝਾਂ ਵੀ ਜਿਹੜੇ ਰੱਖੀਆਂ ਵੀ ਟੌਪ ਕਲਾਸ ਰੱਖੀਆਂ।
ਠੀਕ ਹੈ,
ਤੈਨੂੰ ਉਹ ਦੇ ਦਾਂ ਕਲਿੱਪ ਲਾ ਦੀ ਵਿੱਚ, ਤੂੰ ਦੇਖੀ ਸਾਡੀਆਂ ਮੱਝਾਂ ਵੀ ਦੇਖੀ।
ਠੀਕ ਹੈ, ਕੋਈ ਨਾ, ਠੀਕ ਹੈ।
ਜੇ ਇੱਕ ਪਾਸੇ ਨੂੰ ਬਹਿੰਦੇ ਤਾਂ ਸਾਰੇ ਇੱਕ ਪਾਸੇ ਨੂੰ ਹੀ ਬਹਿੰਦੀਆਂ ਨੇ। ਜਮਾਂ ਵਧੀਆ ਵਧੀਆ ਝੋਟੀਆਂ 2 ਲੱਖ ਕੋਈ 4 ਲੱਖ ਇਹ ਝੋਟੀਆਂ ਰੱਖੀ ਹੋਈਆਂ।
ਅੱਛਾ, ਠੀਕ ਹੈ ਜੀ।
ਹਾਂ, ਕਦੀ ਆਪਾਂ ਨੇ ਬੱਕਰਾ ਨਹੀਂ ਮਾੜਾ ਛੱਡਿਆ ਇਹ ਸ਼ੁਰੂ ਤੋਂ ਲੈ ਕੇ ਨਾ ਹੁਣ ਤੱਕ। ਪਹਿਲਾਂ ਬਾਈ ਬੁੱਧੂ ਵਾਲਾ ਲੈ ਲਿਆ ਤਾਂ ਉਹ ਵੀ ਬੱਕਰਾ ਵਧੀਆ ਦਾ।
ਜਾਣੀ 6-7 ਸਾਲ ਹੋ ਗਏ ਬੱਕਰਾ ਚੰਗਾ ਹੀ ਛੱਡਿਆ।
ਹਾਂ, ਪਤਾ ਕਿਆ ਬਾਈ, ਦੇਖੋ ਗੱਲ ਸੁਣੋ, ਹੁਣ ਲੋਕ ਮੇਮਣੇ ਦੇ ਪੈਸੇ ਕਹਿੰਦੇ, ਜੇ ਅਸੀਂ ਕਹਿੰਦੇ 40,000 ਰੁਪਇਆ, ਅਗਲਾ ਕਹਿੰਦਾ ਬਹੁਤ ਮਹਿੰਗਾ ਏ।
ਹਾਂਜੀ, ਜਦੋਂ ਬੱਕਰਾ ਬਣਦਾ 10-20 ਲੱਖ ਦਾ।
ਉਹ ਐਂ ਤਾਂ ਨਹੀਂ ਦੇਖਦਾ ਵੀ ਇਹ ਬੱਕਰਾ ਵੀ ਇਹੋ ਜਿਹਾ। ਹਾਂ, ਉਹ ਚੀਜ਼ ਨੀ ਲੋਕ ਦੇਖਦੇ ਆ।
ਹਾਂ, ਸ਼ੁਰੂ ਚ ਜੱਕ ਜਾਂਦੇ ਨੇ, ਸ਼ੁਰੂ ਚ ਬੱਚੇ ਦੇ ਪੈਸੇ ਲਾਉਣ ਤੇ।
ਹਾਂ, ਹੁਣ ਅਸੀਂ ਕੋਈ ਬੱਚੇ ਵੇਚਣੇ ਬੰਦ ਕਰਤੇ ਸੀ ਜਮਾਂ ਹੀ। ਪਹਿਲਾਂ ਮੈਂ ਵੇਚੇ ਵੀ ਹੈ, ਪਰ ਹੁਣ ਨਹੀਂ ਅਸੀਂ ਵੇਚਣੇ।
ਠੀਕ ਹੈ,
ਹੁਣ ਅਸੀਂ ਸਾਰੇ ਮੁੰਡਾ ਮੇਰਾ ਕਹਿੰਦਾ ਵੀ ਪਾਪਾ, ਕਹਿੰਦਾ ਆਪਾਂ ਬੱਚਾ ਕੋਈ ਨਹੀਂ ਵੇਚਣਾ, ਵੀ ਲੈਦਾ ਫਾਰਮ ਹੀ ਬਣਾ ਦੇਣਾ।
ਠੀਕ ਹੈ, ਠੀਕ ਹੈ। ਤਾਂ ਬੱਚਾ ਮੈਂ ਇੱਕ ਦੇਖਿਆ ਇੱਕ ਆਪਣੇ ਫਾਰਮ ਤੇ, ਬਹੁਤ ਇਹੀ ਜਮੀ ਆਹੀ
ਹਾਂ।
ਚਲੋ
ਕਾਪੀ ਬਣਨਾ ਉਹਨੇ, ਹਨਾ?
ਹਾਂ, ਇਹੀ ਕਾਪੀ ਵਧੀਆ, ਇਹ ਤੋਂ ਵੀ ਕੱਦ ਵੱਧ ਕਰੂਗਾ ਉਹ।
ਤੇ ਦੇਖ ਸਕਦੇ, ਠੀਕ ਹੈ ਜੀ। ਤੇ ਬੱਕਰਾ ਦੇਖ
ਹਾਂ, ਬਹੁਤ ਚੰਗੀ ਬੱਕਰੀ ਦਾ ਬੱਚਾ ਉਹ
ਹੁਣ ਦੇਖਣੇ
ਸਕਦੇ ਹੋ, ਮਾੜਾ ਜਿਹਾ ਅੱਗੇ ਕਰ।
ਤਿੰਨਾਂ ਨਾਲ ਦਾ ਏ।
ਵਾਹ,
ਜਿਹੜਾ ਦਬਾਇਓ ਸਾਰੇ ਪੰਡਾਲ ਚ ਬੱਕਰੇ ਦਾ ਜੀ ਇੱਕ
ਕੋਈ ਨਾ। ਤੇ ਹਾਈਟ ਹੋਊ ਮਲਾ ਦਾ 48 49 ਇੰਚ, ਹਨਾ?
ਹਾਂ, 48 49 ਇੰਚ ਹਾਈਟ ਉਹਦਾ, ਦੇਖ ਲੈ ਮੇਰਾ ਕੱਦ ਕਿੰਨਾ ਏ।
ਤੇ ਦੇਖ ਸਕਦੇ ਹੋ ਬਾਈ, ਪਹਿਲਾਂ ਵੀ ਤੁਹਾਨੇ ਵੀਡੀਓ ਦੇ ਉੱਪਰ ਇਹ ਬੱਕਰਾ ਦੇਖਿਆ ਤੇ ਅੱਜ ਇੰਦਗੜ੍ਹ ਝਿੜੀ ਦੇ ਮੇਲੇ ਤੇ ਬੱਕਰਾ ਪਹੁੰਚਿਆ ਇਹ।
ਆ ਲੈ,
ਤੇ ਦੇਖ ਸਕਦੇ ਹੋ ਲੰਬਾ ਵਾਲਾ ਬੁੱਧੂ ਤੇਰੇ ਜਿੰਨਾ ਲੰਬਾ ਹੋਊ ਨਾ।
ਲੰਬਾ ਬਹੁਤ ਆ ਜੀ ਬੱਕਰਾ। ਇਹਨਾਂ ਦੇ ਬੱਕਰੇ ਖਾਸੀਅਤ ਇਹ ਹੈ, ਲੰਬਾਈ ਬਹੁਤ ਹੈ ਇਹਦੇ ਬੱਕਰੇ ਦਾ, ਤਰ੍ਹਾਂ ਤਰ੍ਹਾਂ ਦੇ ਬਹੁਤ ਮਿਲ ਜਾਂਦੇ ਆ।
ਅੱਛਾ,
ਬੱਕਰੇ ਦੀ ਲੰਬਾਈ ਤੇ ਉਚਾਈ ਵੀ ਹੋਣੀ ਜ਼ਰੂਰੀ ਹੈ। ਕੰਨ ਮੂੰਹ ਇਹਦੇ ਸਾਰੇ ਚਾਰੇ ਪੱਖੋਂ ਪੂਰਾ ਹੀ ਇਹ ਵੈਸੇ ਬੱਕਰਾ।
ਠੀਕ ਹੈ। ਸਿੰਘ ਵੀ ਜਮੀ ਇੰਨਾ ਇੰਨਾ ਗਿਆ ਹਨਾ।
ਹਾਂ,
ਇਹ ਰੱਬੋਂ ਵਾਲੀਆਂ ਅਸਲੀ ਬੱਕਰੀਆਂ ਜਾਂ ਬਾਈ?
ਸਾਲਾ ਕੀ ਦੱਸੀ
ਅਸਲੀ ਰੱਬੋਂ ਵਾਲੀਆਂ ਬੱਕਰੀਆਂ ਦਾ ਜੀ।
ਇਹ ਵੀ ਦੇਖੋ ਰੱਬ ਵਾਲੇ ਦਾ ਅਸਲਾ ਹੈ ਨਾ ਇਹ।
ਠੀਕ ਹੈ। ਇਹਦੀ ਮਾਂ ਦਿਖਾਇਓ ਜਰੂਰ ਆਪਾਂ ਨੂੰ, ਉਹ ਬੱਕਰੀ ਵੀ ਜਰੂਰ ਫੜ ਕੇ ਲਿਆਓ। ਜੰਗ।
ਮਾਂ ਲਿਆਂਦੀ ਹੈ ਦੀ ਮਾਂ ਲਿਆਂਦੀ ਹੈ।
ਉਹ ਜੰਗ ਲਈ ਬੱਕਰੀ ਓਏ
ਹਾਂ, ਇਹਦੀ ਮਾਂ ਲੰਬੀ ਬਹੁਤ ਆ ਬੱਕਰੀ।
ਉਹ ਬੋਕ ਦੀ ਮਾਂ ਲਿਆਓ ਬਈ।
ਆ ਗਈ।
ਘਰੇ ਜੰਮਿਆ ਦਾ ਵੀ।
ਠੀਕ ਹੈ, ਜਾਨੀ ਗੱਬਣ ਲਈ ਤੀ ਤਾਰੀ ਬਾਈ ਤੋਂ।
ਹਾਂ, ਆਹ 10 20 ਦਿਨ ਕੀ ਗੱਭਣ ਦੀ ਬੱਕਰੀ।
ਗੇੜਾ ਦਵਾ ਲਿਆ ਹੋ ਉੱਥੇ ਦੀ ਬਾਈ ਸਾਰੇ ਤੋਂ।
ਅੱਛਾ,
ਹਾਂ, ਇਹ ਉਹਦੇ ਉਹ ਬੱਕਰਾ ਦਾ ਉਹ ਵਿਚਾਰਾ ਮਰ ਲਿਆ, ਬੱਕਰਾ ਬਹੁਤ ਚੰਗਾ ਦਾ ਉਹਦੇ ਕੋਲ,
ਐ ਬੱਕਰੀ ਦਾ
ਦੇਖ ਲਓ ਵੀਰੇ, ਆਹ ਬੱਕਰੀ ਦਾ ਬੱਚਾ ਵੀਰੇ ਇਹ,
ਤਾਰੀ ਕੋਲ।
ਇਹ ਤਾਂ ਇਹਦੇ ਚਾਰ ਹੀ ਦੰਦ ਹੈ, ਪਤਾ ਨਹੀਂ
ਦੇਖੋ
ਦੇਖ ਸਕਦੇ ਹੋ ਬਾਈ,
6 ਦੰਦ ਦਾ ਜੀ।
ਛੇ ਛੇ ਹੈ।
6 ਦੰਦ ਆ ਜੀ।
ਐ ਮੋੜੇ
ਹਾਂ ਜੀ, ਪਹਿਲੇ ਸੂਏ ਦਾ,
ਆ ਇਹਦੀ ਮਾਂ ਹੈ।
ਤੋਂ ਤੂੰ ਮੋੜੀ
ਪਹਿਲੇ ਸੂਏ ਦਾ ਜੀ ਇਹ।
ਤੇ ਇਹਨੇ ਕਿੰਨੇ ਸੂਏ ਦਿੱਤੇ ਨੇ ਬਾਈ?
ਇਹ ਨਾ ਫਿਰ ਹੁਣ ਇਹ ਬੱਕਰੇ ਦਾ ਨਾ ਤੀਆ ਸੂਆ ਨਾ ਹੁਣ ਦੇਣਾ ਹੈ ਸਮਝ।
ਅੱਛਾ ਜੀ, ਜਾਨੀ ਇਹ ਪਹਿਲੇ ਸੂਏ ਦਾ ਹੈ।
ਹਾਂ, ਇਹ ਪਹਿਲੇ ਸੂਏ ਦਾ ਏ।
ਠੀਕ ਹੈ ਜੀ, ਇਹ ਤਾਰੀ ਬਾਈ ਤੋਂ।
ਹਾਂ, ਦੋ ਮੇਮਣੇ ਆਈ ਤੇ ਇਹਦੇ ਬਾਅਦ ਹੁਣ ਤੀਆ ਸੂਗੀ ਇਹਦੇ ਬਾਅਦ।
ਠੀਕ ਹੈ।
ਹਾਂ, ਦੋ ਦੋ ਸੂਏ ਦੇ ਲੈਣਾ।
ਤੇ ਬਾਈ ਜੇਕਰ ਜਿਵੇਂ ਆਪਾਂ ਐਡਾ ਬੱਕਰਾ ਇਹ ਤਿਆਰ ਕਰਨਾ ਬਹੁਤ ਔਖਾ ਹੈ, ਤੁਹਾਨੂੰ ਇਹਨੇ ਖੁਰਾਕ ਖਰੂਕ ਕੀ ਕੁਛ ਪਾਇਆ ਜੀ?
ਫਿਰ ਖੁਰਾਕ ਪਤਾ ਕਿਆ, ਸਾਨੂੰ ਤੇ ਥੋੜੇ ਘੋੜਿਆਂ ਕਰਕੇ ਵੀ ਨੌਲੇਜ ਹੈ।
ਹੈਂ।
ਹੋਰ ਮੈਨੂੰ ਜਿੰਨੇ ਮੁੰਡੇ
ਅੱਛਾ ਜੀ,
ਇਹਨੇ ਤੀਏ ਸੂਏ ਸੂਣਾ ਜੀ, ਇੱਕ ਸਾਲ ਬੱਕਰੀ ਮੇਮਣੇ ਦੁੱਧ ਪੀਤਾ ਜੀ ਮੇਮਣੇ ਨੇ।
ਚਲਾਉਂਦੇ ਆ ਇਹਨਾਂ ਨੂੰ ਵਿਚਾਰੇ ਮੈਨੂੰ ਸਾਰੇ ਬੰਦੇ ਦੱਸਦੇ ਜੇ ਕਿਸੇ ਨੂੰ ਵੀ ਮੈਂ ਫੋਨ ਕਰ ਲਵਾਂ,
ਠੀਕ ਹੈ, ਵੀ ਜਾਨੀ ਕਿਸੇ ਨੇ ਵੀ ਉਹ ਨਹੀਂ ਕਰਿਆ।
ਹਾਂ ਜੀ।
ਹਾਂਜੀ,
ਬਿੰਜੋ ਵਾਲੇ ਕਾਲੇ ਨੂੰ ਕਰ ਲਵਾਂ, ਕਿਸੇ ਨੂੰ ਵੀ ਕਰ ਲਵਾਂ, ਮੈਨੂੰ ਉਹਨਾਂ ਨੂੰ ਜਦੀ ਉਸੇ ਟਾਈਮ ਦੱਸਣਾ, ਜਿੰਨਾ ਕੁ ਉਹਨਾਂ ਨੂੰ ਪਤਾ ਵਿਚਾਰੇ ਦੱਸਦੇ ਆਪਾਂ ਨੂੰ।
ਹਾਲੇ ਤਾਂ ਜਵਾਨ ਪਈ ਹੈ ਜੀ।
ਸਹੀ ਗੱਲ ਹੈ ਜੀ, ਦੱਸਣਾ ਵੀ ਚਾਹੀਦਾ ਹੈ ਹਨਾ।
ਹਾਂ, ਪਰ ਦੱਸਣਾ।
ਕੀ ਇਹ ਸੂਗੀ ਇੱਕ ਸਾਲ ਇਸੇ ਨੂੰ ਦੁੱਧ ਪੀਏਂਗੇ।
ਅੱਛਾ, ਫਿਰ ਸਾਨੂੰ ਥੋੜਾ ਜਿਹਾ ਘੋੜਿਆਂ ਕਰਕੇ ਉਹ ਵੀ ਨੌਲੇਜ ਬੱਕਰਾ ਕਿਸ ਤਰ੍ਹਾਂ ਤਿਆਰ ਕਰਨਾ ਹੈ ਵੀ ਉਹ ਵੀ ਅਸੀਂ ਹੁਣ ਇਹਨੂੰ 4 ਕਿਲੋ ਦੁੱਧ ਪਿਲਾਉਂਦੇ ਹਾਂ ਹੁਣ ਵੀ।
ਠੀਕ ਹੈ ਜੀ। ਹੁਣ ਵੀ?
ਲੈ ਚੈੱਕ ਕਰ ਲਓ ਬਾਈ।
ਠੀਕ ਹੈ। 6 ਦੰਦ ਹੈ।
ਛੇ ਆ, ਛੇ ਆ, ਸ਼ੱਕ ਨਾ ਰਹੇ ਜੀ ਕਿਸੇ ਦੇ।
ਨਾ, 6 ਆਈ 6 ਇਹਦਾ।
ਆਲਾ ਕਹਿੰਦਾ ਰਾਜੂ ਵੀ ਘੱਟ
ਇਹਨੂੰ 4 ਕਿਲੋ ਦੁੱਧ ਪਿਲਾਉਂਦੇ ਸਵੇਰੇ ਆ ਸ਼ਾਮ ਨੂੰ 2 ਕਿਲੋ ਸਵੇਰੇ।
ਠੀਕ ਹੈ ਜੀ। ਤੇ ਬਾ ਹੁਣ ਇਹ 1.5 ਮਹੀਨੇ ਨੂੰ ਬੱਕਰੀਆਂ ਹੀ ਛੱਡ ਦੇਣਾ ਹੈ ਨਾ?
ਇਹ ਸਾਡੀਆਂ ਹੱਥੀਂ ਖਰੀਦ ਕੇ ਦਵਾਈਆਂ ਹੋਈਆਂ।
ਹਾਂ, ਐਤਕੀ ਛੱਡਾਂਗੇ ਇਹਨੂੰ ਬੱਕਰੀਆਂ ਦੇ। ਇਹਦੇ ਮੈਂ 4-5 ਬੱਕਰੀਆਂ ਪਹਿਲਾਂ ਕਰਾ ਕੇ ਇਹਦਾ ਰਿਜ਼ਲਟ ਲੈ ਲਿਆ।
ਠੀਕ ਹੈ ਜੀ।
ਰਿਜ਼ਲਟ ਤਾਂ ਬਹੁਤ ਵਧੀਆ ਹੈ।
ਅੱਛਾ।
ਬਹੁਤ ਉਹਦਾ ਬੁੱਧ ਨੂੰ ਕੋਈ ਬਾਈ ਨੂੰ ਪਤਾ ਦੇਖਿਆ ਮੈਂ ਬਣਾਇਆ ਤਾਂ ਚੱਲ ਸਾਡੇ ਮੇਰੇ ਨਾਲ ਵੱਧ ਨੌਲੇਜ ਹੈ, ਪੁਰਾਣਾ
ਹੁਣ ਅਗਲੇ ਦੇ ਅੰਦਰ 70 ਮਹੀਨੇ
ਨਾ
ਬੰਦਾ ਇਹ।
ਨਾ ਬਾਈ ਨੇ ਬੂਟੇ ਬਾਈ ਨੇ ਵੀ ਦੇਖਿਆ ਵੀਡੀਓ ਦੇ ਵਿੱਚ, ਲੋਕਾਂ ਦੇ ਫੋਨ ਵੀ ਬਹੁਤ ਆਏ ਸਾਨੂੰ ਬੱਚਿਆਂ ਵਾਸਤੇ ਵੀ।
ਇਹਨੂੰ ਤਾਂ ਹੁਣ ਸਾਰਾ ਕੁਝ ਪਤਾ ਹੈ ਜੀ। ਹਾਂਜੀ ਹਾਂ,
ਅਸੀਂ ਕਹਿੰਦੇ ਵੀ ਬਾਈ ਹਾਂ ਨਹੀਂ ਕਰਦਾ ਹਲੇ।
ਸਹੀ ਗੱਲ ਹੈ ਜੀ।
ਬਾਈ ਕਹਿੰਦਾ ਵੀ ਆਪਾਂ ਹਲੇ ਪਹਿਲਾਂ ਤਿਆਰ ਕਰਕੇ ਦੇਖਣੇ ਵੀ ਰਿਜ਼ਲਟ ਬੱਕਰੇ ਦਾ, ਵੀ ਬੱਕਰੇ ਪਰ ਜਾਂਦਾ ਜਾਂ ਨਹੀਂ ਜਾਂਦਾ।
ਸਹੀ ਗੱਲ ਹੈ।
ਹਾਂ ਜੀ।
ਤੇ ਬੱਚੇ ਆਪਾਂ ਦੇਖੇ ਜਮੀ ਆਹੀ ਕਾਪੀ ਆ ਰਹੇ ਨੇ ਹਨਾ।
ਹਾਂ।
ਮੈਂ ਤੁਹਾਨੂੰ ਵੀਡੀਓ 'ਚ ਵੀ ਕਹਿੰਦਾ, ਜੇ ਕਿਤੇ ਚੰਗੇ ਬੋਕ ਦਾ ਚੰਗੀ ਉਹਦਾ ਬੱਕਰਾ ਏ ਤਾਂ ਲੋਕ ਪੈਸੇ ਲਾਣੇ ਤੋਂ ਨਾ ਡਰੇ।
ਜੱਕਦੇ ਨੇ।
ਬੱਕਰਾ ਤਾਂ ਘੱਟੋ ਘੱਟ ਜੇ 50,000 ਦਾ ਹੀ ਬੱਚਾ ਲੈ ਲੂੰਗੇ ਨਾ ਆਪਾਂ 50 ਦਾ, ਪਰ ਬੱਚਾ ਹੋਣਾ ਚਾਹੀਦਾ ਏ, ਤਾਂ ਉਹ 2-4 ਲੱਖ ਦਾ ਹੋਊ।
ਹਾਂਜੀ, ਸਹੀ ਗੱਲ ਹੈ। ਸਹੀ ਗੱਲ।
ਠੀਕ ਹੈ। ਇਹ ਹਾਂ, ਪਰ ਮੇਰੀ ਗੱਲ ਸੁਣੋ, ਹੁਣ 6 ਮਹੀਨੇ ਦਾ ਪਹਿਲਾਂ 5 ਮਹੀਨੇ ਦਾ ਊਂ ਬੱਕਰੀ ਦੇ ਪੇਟ 'ਚ ਰਹਿੰਦਾ ਏ, ਸਾਲ ਅਗਲਾ ਚਾਰਦਾ ਏ ਹਨਾ, ਫਿਰ ਖੁਰਾਕ ਪਾਣੀ ਹੈ ਉਹਨੂੰ, ਦੁੱਧ ਪਿਲਾਣਾ ਏ ਯਾਰ।
ਫੇਰ ਬਣੂ ਜਾ ਕੇ। ਸਹੀ ਗੱਲ ਹੈ। ਹਾਂਜੀ ਹਾਂਜੀ। ਸਾਲ ਇਹ ਜਾਣੀ ਇੱਕ ਬੱਚੇ ਤੇ ਖਰਾਬ ਕਰਨਾ ਪੈਂਦਾ ਹੈ, ਫੇਰ ਇਹ ਬੱਚਾ ਬਣਦਾ।
ਸਾਲ ਸਾਲ ਜੀ ਪੂਰਾ ਸਾਲ ਆ। ਫਿਰ ਲੋਕ ਕਹਿੰਦੇ ਵੀ ਦੇ ਦੋ 10,000 ਦਾ, 5,000 ਦਾ, ਕਿਸ ਤਰ੍ਹਾਂ ਦੇ ਦੂੰਗੇ ਬਈ ਉਹਨਾਂ ਨੂੰ?
ਸਹੀ ਗੱਲ। ਨਹੀਂ ਦਿੰਦਾ।
ਠੀਕ ਹੈ, ਫਿਰ ਐਡੇ ਐਡੇ ਬੱਕਰੇ ਤਾਂ ਹੀ ਤਿਆਰ ਹੋਣਗੇ ਨਾ ਜੇ ਚੰਗੇ ਬੋਕ ਦਾ ਹੋਊ।
ਸਹੀ ਗੱਲ ਹੈ।
ਪੈਸੇ ਲਾਏ ਕਰੋ, ਕੋਈ ਚੱਕਰ ਨਹੀਂ, ਜਿਹਦੇ ਕੋਲ ਹੈਗੇ ਉਹ ਤਾਂ ਲਾਣੇ ਚਾਹੀਦੇ ਆ। ਠੀਕ ਹੈ, ਜਿਹਦੇ ਕੋਲ ਹੈ ਨਹੀਂ ਉਹ ਤਾਂ ਚੱਲ ਇੱਕ ਗੱਲ ਲੈਦੀ ਹੈ।
ਸਹੀ ਗੱਲ। ਹਾਂਜੀ
ਜਿਹਦੇ ਕੋਲ ਪੈਸੇ ਹੈਗੇ ਉਹਨੂੰ ਤਾਂ ਆਪਾਂ ਕਹਿੰਦੇ ਵੀ ਉਹ ਚੰਗਾ ਜਾਨਵਰ ਲਓ, ਚੰਗਾ ਹੀ ਲਓ। ਹੁਣ ਲੋਕ ਪਤਾ ਕੀ ਕਹਿੰਦੇ, ਬੱਕਰੀ ਹੈ, ਬੱਕਰੀ 10-20 ਹਜ਼ਾਰ ਦੀ। ਬਾਈ, ਬੱਕਰੀ 10-20 ਹਜ਼ਾਰ ਦੀ ਆਉਂਦੀ, ਬੱਕਰੀ ਲੱਖਾਂ ਜਾਂਦੀ ਹੈ ਜਿਹੜੀ ਟੌਪ ਦੀ ਬੱਕਰੀ।
ਹਾਂ ਜੀ ਹਾਂ। ਛੇਤੀ ਤਾਂ ਹਾਂ ਹੀ ਨਹੀਂ ਕਰਦਾ ਜੀ ਕੋਈ ਦੇਣ ਨੂੰ ਵਧੀਆ ਬੱਕਰੀ।
ਠੀਕ ਹੈ, 10 20 ਹਾਂ ਦੰਦੇ ਨਹੀਂ ਹੈਗੇ। ਠੀਕ ਨਹੀਂ।
ਹੁਣ ਮੈਨੂੰ ਤੁਹਾਡੀ ਗੱਲ ਵਿਚਾਲੋਂ ਵੱਢਣੀ ਪਊ, ਇਹ ਕਰਨੀ ਪੈ ਜਾਂਦੀ ਹੈ ਗੱਲ। ਮੈਨੂੰ ਆਹ ਵੀਡੀਓ ਦੇਖ ਕੇ ਲੋਕਾਂ ਦੀ ਐ ਬੋਕ ਦੀ ਕਈ ਫੋਨ ਆਏ, ਕਹਿੰਦੇ ਬਾਈ ਰਾਜੂ ਉਹ ਬੱਕਰਾ ਕਿਹਦਾ ਹੈ? ਮੈਂ ਵੀ ਚੰਡੀਗੜ੍ਹੀਏ ਲਾਲੇ ਦਾ ਤਾਂ। ਕਹਿੰਦੇ ਬੱਕਰਾ ਦਵਾ ਦੇ। ਮੈਂ ਕਿਹਾ ਬੱਕਰੇ ਦੀ ਗੱਲ ਨਾ ਛੇੜਿਓ, ਬੱਕਰਾ ਉਹ 20 ਲੱਖ ਦਾ ਵੀ ਨਹੀਂ ਦਿੰਦਾ ਅਗਲਾ। ਬੱਕਰੇ ਦੇ ਪੈਸੇ ਨਹੀਂ ਹਰੇਕ ਬੰਦਾ ਭਰ ਸਕਦਾ।
ਬੱਕਰਾ ਤਾਂ ਬਹੁਤ ਦੂਰ ਦੀ ਗੱਲ ਆ ਬਾਈ, ਬੱਕਰੀ ਵੀ ਨਹੀਂ ਵੇਚਦਾ। ਬੱਕਰਾ ਤਾਂ ਕਿੱਥੋਂ ਦੇ।
ਕਹਿੰਦੇ ਕਿਵੇਂ ਕਰ ਦਵਾ ਦੇ। ਮੈਂ ਕਿਹਾ ਇੰਨੇ ਪੈਸੇ ਨਹੀਂ ਭਰਨੇ ਤੁਸੀਂ, ਕਹਿੰਦੇ ਲੈ ਲਓ 5 ਲੱਖ 10 ਲੱਖ ਲੈ ਲਓ, ਉਹ 20 ਦਾ ਵੀ ਨਹੀਂ ਦਿੰਦਾ।
ਜੇ ਬੱਕਰਾ ਹੀ ਦੇ ਦਿੱਤਾ ਵੀ ਆਪਣੇ ਕੋਲ ਕਹਿ ਰਹਿਣਾ ਯਾਰ, ਇੰਨੀ ਮਿਹਨਤ ਕਰੀ ਕਰੀ ਸਾਰੇ ਆਪਾਂ ਪਿੱਛੇ ਹਟ ਜਾਂਗੇ, ਚਲੇ ਜਾਵਾਂਗੇ।
ਹਾਂ,
ਵੀਡੀਓ ਦੇਖ ਲਈ, ਕੋਈ ਗੱਲ ਨਹੀਂ, ਬੱਕਰਾ ਅਸਲੇ ਦਾ ਹੈ।
ਇਹਦੀਆਂ ਤਾਂ 20 ਪੱਠਾਂ ਹੀ ਆ ਗਈਆਂ, 20 ਪੱਠਾਂ ਹੀ 20 ਲੱਖ ਦੀਆਂ।
ਸਹੀ ਗੱਲ।
ਹਾਂ, ਬੇੜੇ ਪਾਰ ਕਰ ਦੇਣਗੀਆਂ
ਹਾਂ,
ਹਾਂ, ਨਾਲੇ ਮੈਨੂੰ ਚੰਗੇ ਡੰਗਰ ਤੇ ਊਂ ਹੀ ਰੱਖਣ ਦਾ ਸ਼ੌਂਕ ਹੈ ਯਾਰ ਅੱਜ ਬਹੁਤ।
ਜੀ, ਬੇੜੇ ਪਾਰ।
ਸਹੀ।
ਝਾਲਰ ਝੂਲਰ ਪੂਰੀ ਹੈ ਬੋਕ ਦੀ ਤੇ ਹਜੇ 6 ਦੰਦ ਹੈ।
ਹਾਂ, ਤੇ ਆਪੇ ਤੈਂ ਤਾਂ ਹੁਣ ਸਾਰਾ ਜਿਵੇਂ ਮੇਲਾ ਘੁੰਮ ਫਿਰ ਕੇ ਦੇਖ ਹੀ ਲਿਆ, ਯਾਨੀ ਟੰਡੀ ਵਧੀਆ ਲੱਗੀ ਜਾਂ?
ਇਹ ਟੰਡੀ ਮੈਨੂੰ ਟੌਪ ਦੀ ਲੱਗੀ ਜੀ ਸਾਰੇ ਮੇਲੇ ਚੋਂ, ਇੰਦਗੜ੍ਹ ਮੇਲੇ ਚ ਆਈ ਅੱਜ ਪਹਿਲੀ ਵਾਰ।
ਇੰਦਗੜ੍ਹ ਮੇਲੇ ਚੋਂ। ਤੇ ਬੱਕਰਾ ਕੋਈ ਐਡਾ ਅੱਜ ਮੇਲੇ ਦੇ ਵਿੱਚ?
ਅੱਜ ਨਹੀਂ ਚਮਕਿਆ ਜੀ, ਐਡਾ ਲੰਬੇਟ ਹੀ ਨਹੀਂ ਹੈਗੀ, ਲੰਬਾ ਬਹੁਤ ਹੈ, ਰੇਲ ਗੱਡੀ ਦੇ ਇੰਜਣ ਵਾਂਗੂ
ਸਹੀ ਗੱਲ ਹੈ। ਹਾਂ, ਤੇ ਆ ਮਾਂ ਵੀ ਬਹੁਤ ਲੰਬੀ ਹੈ ਇਹਦੀ ਹਨਾ,
ਹੈ।
ਤੇ ਬੱਕਰਾ
ਦੇਖ ਸਕ।
ਨਹੀਂ ਲੰਬਾ ਬਹੁਤ ਹੈ ਨਾ ਰੇਲ ਗੱਡੀ ਦੇ ਇੰਜਣ ਚੋਂ ਬਾਈ।
ਸਾਊ ਬਹੁਤ।
ਹੈ ਸੁਨੱਖਾ ਹੈ, ਹਾਂ ਪੂਰਾ ਸਿਰ ਹੈ।
ਪੱਕਾ ਤੇਲੂਆ ਰੰਗ ਹੈ, ਕਾਲਿਆਂ ਵਰਗਾ ਹੀ।
ਹੂੰ।
ਜਮਾ ਪੱਕਾ ਲਾ।
ਬੱਚੇ ਹੀ ਬਹੁਤ ਵਧੀਆ ਦੇ ਰਿਹਾ। ਨਾਲੇ ਦੇਖੋ, ਲੋਕ ਕਹਿੰਦੇ ਵੀ ਬੱਕਰਾ ਸੂੰਦਾ ਨਹੀਂ, ਪਰ ਬੱਕਰਾ ਸੂੰਦਾ ਏ ਤੇ ਚੰਗੇ ਅਸਲੇ ਜੋ ਬੱਕਰਾ ਹੋਵੇ ਫੇਰ ਸੂੰਦਾ ਏ। ਲੋਕ ਕਹਿੰਦੇ 5 ਸਾਲ ਹੋਏ ਬੱਕਰਾ ਸੂੰਦਾ।
ਸਹੀ ਗੱਲ ਹੈ।
ਭਾਈ ਤਾਂ ਮੇਮਣਾ ਘਰੇ ਆ ਕੇ ਦੇਖੋ, ਮੇਮਣਾ ਇਹਨਾਂ ਪਰ ਉਹ ਨਕਸ਼ੇ ਕੱਢਦੇ।
ਨਾ ਨਾ ਨਾ, ਪਹਿਲੀ ਵਾਰ ਇਹੋ ਕਰ।
ਪਹਿਲੀ ਵਾਰ ਦੋ ਦੰਦ ਦੇ ਮੈਂ ਬੱਕਰੀਆਂ ਭਰਾਈ ਦੇ ਤੇ ਪੰਜ ਚਾਰ ਕੁ ਬਸ।
ਸਹੀ, ਠੀਕ ਹੈ ਜੀ।
ਹਾਂਜੀ।
ਤੇ ਬਹੁਤ ਵਧੀਆ ਬਾਈ ਨੇ ਅੱਜ ਗੱਲਾਂ ਕਰੀਆਂ ਆਪਣੇ ਨਾਲ ਤੇ ਸਾਰੀਆਂ ਨੋਟ ਕਰਨ ਵਾਲੀਆਂ ਗੱਲਾਂ ਨੇ। ਤੇ ਮੇਲਾ ਇਹ ਬਹੁਤ ਮਸ਼ਹੂਰ ਹੈ ਬਾਈ, 25 ਹਾੜ ਇਹਦਾ ਪੱਕਾ ਹੀ ਦਿਨ ਹੈ ਇਸ ਮੇਲੇ ਦਾ। ਹਰ ਸਾਲ 25 ਹਾੜ ਨੂੰ ਇਹ ਮੇਲਾ ਲੱਗਦਾ ਹੈ। ਤੇ ਜਰੂਰ ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ ਤੇ ਮਾਲ ਕਮੈਂਟ ਕਰਕੇ ਜਰੂਰ ਦੱਸਿਓ ਕਿ ਬਾਈ ਦੀਆਂ ਬੱਕਰੀਆਂ ਤੇ ਇਹ ਬੱਕਰਾ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਬਹੁਤ ਦੂਰੋਂ ਅੱਜ ਬਾਈ ਪਹੁੰਚਿਆ ਮੇਲਾ ਦੇਖਣ ਵਾਸਤੇ ਤੇ ਬੱਕਰੀਆਂ ਲੈ ਕੇ ਆਇਆ। ਤੇ ਬਹੁਤ ਜਾਣੀ ਕਿ ਦੂਰ ਪਿੰਡ ਹੈ ਬਾਈ ਦਾ। ਤੇ ਤੁਹਾਨੂੰ ਹੋਰ ਵੀ ਵੀਡੀਓ ਇਸ ਫਾਰਮ ਦੀਆਂ ਆਉਂਦੀਆਂ ਰਹਿਣਗੀਆਂ ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ। ਧੰਨਵਾਦ।
ਤੇ ਇੱਕ ਗੱਲ ਮੈਂ ਹੋਰ ਕਹਿਣਾ ਜੀ, ਦੇਖੋ ਕੋਈ ਬਾਈ ਨੂੰ ਵੇਚਣ ਦਾ ਨਹੀਂ, ਕੋਈ ਲੈਣ ਦਾ ਨਹੀਂ, ਲੈ ਜ਼ਰੂਰ ਲਊ, ਪਰ ਦੇਖੋ ਕਿੱਡੀ ਦੂਰ ਚੰਡੀਗੜ੍ਹ ਤੋਂ ਮੋਗੇ ਜ਼ਿਲ੍ਹੇ ਚ ਆਇਆ ਮੇਲਾ ਦੇਖਣ ਦਾ ਮਾਰਾ ਸ਼ੌਂਕ ਪੂਰਾ ਕਰਨ।
ਹਾਂ, ਬਸ ਆਓ। ਹਾਂ, ਸਹੀ ਗੱਲ ਹੈ ਜੀ।
ਅੱਜ ਆ ਗੱਡੀ ਦਾ ਖਰਚਾ ਲਾ ਕੇ ਮੈਨੂੰ ਨਹੀਂ ਪਤਾ, ਘੱਟ ਤੋਂ ਘੱਟ ਇਹਦਾ ਆਉਣ ਜਾਣ ਦਾ, ਖਾਣ ਪੀਣ ਦਾ 30,000 ਰੁਪਇਆ ਖਰਚਾ ਪੈ ਜੂ। ਆਰਾਮ ਨਾਲ 30,000 ਦਾ ਜੋੜ ਕਰਿਆ ਮੈਂ।
ਸਾਡੇ ਸਾਹਮਣੇ ਹੀ ਮੰਗਦੇ ਸੀ ਬੱਕਰੀਆਂ, ਬਾਈ ਨੇ ਜਮੀ ਨਹੀਂ ਹਾਂ ਕਰੀ।
ਪਰ ਅੱਜ ਸਾਡੇ ਸਾਹਮਣੇ ਆ ਕੇ ਉਹਦੇ ਬੰਦੇ ਖੜ ਗਏ, ਬੱਕਰੀਆਂ ਵੇਚ। ਇਹ ਕਹਿੰਦਾ ਵੀ ਬੱਕਰੀ ਕੋਈ ਨਹੀਂ ਵੇਚਣੀ।
ਸਹੀ ਗੱਲ।
ਬੱਕਰੀ ਦੇਖੋ, ਮੈਂ ਤਾਂ ਦਿਖਾਉਣ ਆਇਆ ਮੇਲੇ ਦੇ ਵਿੱਚ ਵੀ ਆਹ ਚੱਕ ਕੇ ਤੁਸੀਂ ਮੇਰਾ ਮਾਲ ਪਸ਼ੂ ਵੀ ਦੇਖੋ ਬਈ।
ਹੂੰ। ਹਾਂ,
ਨਹੀਂ ਦੇਖੋ, ਜੇ ਚੰਗੇ ਆਪਾਂ ਚੰਗੇ ਡੰਗਰ ਦਿਖਾਵਾਂਗੇ ਤਾਂ
ਆਹ ਅੱਖਾਂ ਦੀਆਂ ਪਰਖਾਂ ਚੱਕ ਕੇ
ਸਹੀ ਗੱਲ ਹੈ ਜੀ।
ਹੀ ਲੋਕਾਂ ਦਾ ਸ਼ੌਂਕ ਵਧੂਗਾ ਹਨਾ।
ਤਾਂ ਹੀ ਲੋਕਾਂ ਨੂੰ ਸ਼ੌਂਕ ਵਧੂਗਾ।
ਤੇ ਹੁਣ ਪਾਕਿਸਤਾਨ ਦੇ ਵਿੱਚ ਵੀ ਬਹੁਤ ਦੇਖ ਲਓ ਉਹਨਾਂ ਨੇ ਕਿੰਨੀ
ਵਧੂਗਾ।
ਹੁਣ ਬਹੁਤ ਬੰਦੇ ਨੇ ਪੈਸੇ ਖਰਾਬ ਕਰਦੇ ਬਾਈ, ਉਹੀ ਜਿਹੀ ਬੱਕਰੀ ਲੈ ਕੇ।
ਚੰਗੀ ਬਰੀਡ। ਹਾਂ ਜੀ, ਹਾਂ।
ਬੱਕਰੀਆਂ ਐ ਨਹੀਂ ਸਾਂਭਦੀਆਂ ਹੁੰਦੀਆਂ ਹੈਗੀਆਂ ਜਿੱਦਾਂ ਲੋਕਾਂ ਲੈ ਕੇ ਵੀ ਗੁਆਰਾ ਪਾਤਾ ਘਰੇ ਐ ਕਰਦਾ।
ਹੂੰ।
ਇਹ ਨਹੀਂ, ਥੋੜੇ ਮਾੜਾ ਮੋਟਾ ਗੇੜਾ ਬਾਹਰ ਵੀ ਦੋ, ਪਰ ਜਦ ਤੱਕ ਬੰਦਾ ਆਪ ਨਹੀਂ ਕੰਮ ਕਰਦਾ, ਜਦ ਤੱਕ ਬੱਕਰੀ ਨਹੀਂ ਬਚਦੀ ਹੈਗੀ।
ਹਾਂ ਜੀ,
ਠੀਕ ਹੈ, ਨੌਕਰ ਇਕੱਲੇ ਦੇ
ਸਹੀ ਗੱਲ ਹੈ ਜੀ।
ਮੇਰਾ ਭਰਾ ਪਾਲੀਆਂ ਦੇ ਸਿਰ ਤੇ ਬੱਕਰੀ ਨਹੀਂ ਬਚਦੀ ਜੀ, ਨਾ ਕਰੇ ਫਾਰਮ 'ਚ ਬਚੇ।
ਸਿਰ ਤੇ ਨਹੀਂ ਹੁੰਦਾ ਹੈਗਾ। ਉਹਨਾਂ ਦੇ
ਗੇੜਾ ਦਿਓ, ਚਾਰੋ ਦਾਣਾ ਫੱਕਾ ਪਾਓ।
ਗੈਲ ਆਪ ਵੀ ਦੇਖੋ, ਪਾਲੀ ਦਾ ਵਿਚਾਰਾ ਹੁਣ ਕਿਆ ਕਰੂ, ਉਹਦਾ ਆਪਣਾ ਚਾਰ ਲਿਓ ਦੇਖੋ, ਪਰ ਗੈਲ ਤਾਂ ਮੋਢੇ ਨਾਲ ਮੋਢਾ ਲਾ ਕੇ ਆਪਾਂ ਨੂੰ ਖੜਨਾ ਪਊ ਨਾ ਉਹਦੇ।
ਸਹੀ ਗੱਲ ਹੈ। ਹਾਂ ਜੀ, ਹਾਂ, ਖੜਨਾ ਪਊਗਾ ਜੀ।
ਠੀਕ ਨੀ?
ਓਏ ਕੱਲਾ ਬੰਦਾ ਤਾਂ ਮੁਰਦਾ ਨਹੀਂ ਚੱਕ ਕੇ ਫੂਕ ਸਕਦਾ,
ਸਹੀ ਗੱਲ ਹੈ।
ਹਾਂ,
ਉਹ ਵੀ ਬੰਦੇ ਨਾਲ ਲਿਜਾਣੇ ਪੈਣਗੇ।
ਪਤਾ ਕਿਆ, ਦੇਖੋ ਪਾਲੀ ਨਾ ਵੈਸੇ ਵੀ ਤੇਰੇ ਡਰਨਾ ਹੁੰਦਾ ਟੀਕਾ ਲਾਣਾ ਕੋਈ ਮਿੱਤ ਵੀ ਆਹ ਤੇ ਗੱਲ ਮਾਲਕ ਨੇ ਤਾਂ ਲਾ ਦੇਣਾ ਹੈ ਨਾ, ਉਹ ਫਰਕ
ਹਾਂ ਜੀ, ਹਾਂ। ਹੂੰ।
ਹਾਂ, ਮਰੇ ਚਾਹੇ ਬਚੇ, ਠੀਕ ਆ, ਚੱਲੇ ਚਾਹੇ ਰਹੇ।
ਬਹੁਤ ਹੁੰਦਾ ਹੈ। ਹਾਂ।
ਤੇ ਧੰਨਵਾਦ ਬਾਈ ਜੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ।
ਤੋਰ ਜੀ ਇੱਕ ਬੋਕ ਦੀ ਗੇੜਾ ਦਵਾ ਦਿਓ, ਬੋਕ ਦਾ ਮਰ ਜਾ ਤੋਰ ਕੇ ਵੀਡੀਓ ਬਣਾ ਬਾਈ।
ਤੇ ਬੱਕਰੇ ਦਾ ਤੁਸੀਂ ਬਾਈ ਤੋਰ।
ਹਾਂ, ਹੌਲੀ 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 ਲੈ ਜਾ, ਗੇੜਾ ਦੇ ਉਹਨਾਂ ਦੇ ਕੇ ਤੋਰ ਕੇ ਲਿਆ। ਇੱਧਰਲੀ ਸਾਈਡ ਹੋ ਜੀ, ਹੁਣ ਉਰਲੀ ਸਾਈਡ ਹੋ ਜਾ, ਗੇੜਾ ਖਾ ਜਾ, ਐ ਗੇੜਾ ਖਾ ਜਾ, ਲਿਆ ਲਿਆ ਲਿਆ।
ਬਾ ਇੱਕ ਫੋਟੋ ਕਰ ਲਈਏ ਮਾੜਾ ਜਿਹਾ, ਉਹ ਬੱਕਰੀ ਫੜ ਲਓ।
ਆ ਫੋਟੋ ਬਣਾ ਦੇ ਬਾਈ ਓਏ।
ਧੰਨਵਾਦ।
ਬਸ ਤਾਂ ਬੂਥਾ ਚੱਕ ਬੱਕਰੇ।